ਪਰ ਮੈਂ ਸਾਰਿਆਂ ਨੂੰ ਬਸ ਇੱਕ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਸਾਰੇ ਜਾਣੇ ਇੱਕ ਵਾਰੀ ਜ਼ਰੂਰ ਇੱਥੇ ਆਓ, ਆ ਕੇ ਐਕਸਪੀਰੀਅੰਸ ਜ਼ਰੂਰ ਕਰੋ। ਮੇਰੇ ਨਾਲ ਦੇ ਕੋਈ ਕੱਪੜਾ ਪਾ ਸਕਦਾ, ਕੋਈ ਨਾਲ ਦੀ ਗੱਡੀ ਖਰੀਦ ਸਕਦਾ, ਤਾਂ ਇਹ ਚੀਜ਼ ਵੀ ਸਾਰੇ ਜਾਣਿਆਂ ਨੂੰ ਜ਼ਰੂਰ ਫੋਲੋ ਕਰਨੀ ਚਾਹੀਦੀ ਹੈ। ਸਤਿ ਸ਼੍ਰੀ ਅਕਾਲ ਜੀ। ਕਹਿਣ ਨੂੰ ਤਾਂ ਕੁਛ ਹੈ ਨਹੀਂ ਮੇਰੇ ਕੋਲੇ ਖਾਸ ਵੈਸੇ, ਪਰ ਮੈਂ ਸਾਰਿਆਂ ਨੂੰ ਬਸ ਇੱਕ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਸਾਰੇ ਜਾਣੇ ਇੱਕ ਵਾਰੀ ਜ਼ਰੂਰ ਇੱਥੇ ਆਓ, ਆ ਕੇ ਐਕਸਪੀਰੀਅੰਸ ਜ਼ਰੂਰ ਕਰੋ। ਇੱਥੇ ਆਪਾਂ ਸ਼ਾਇਦ ਜਿਹੜੀ ਜ਼ਿੰਦਗੀ ਜਿਉਂਦੇ ਹਾਂ ਸੋਸ਼ਲ ਮੀਡੀਆ ਦੇ ਉੱਤੇ ਆ, ਖੈਰ ਆਪਣੀ ਰੀਅਲ ਲਾਈਫ ਵੀ ਹੈ ਜਿਹੜੀ, ਉਹ ਇਹ ਜ਼ਿੰਦਗੀ ਤੋਂ ਬਹੁਤ ਪਰੇ ਦੀ ਇੱਕ ਜ਼ਿੰਦਗੀ ਹੈ। ਸੋ ਸਾਰਿਆਂ ਨੂੰ ਇੱਕ ਬੇਨਤੀ ਹੈ, ਗੁਜ਼ਾਰਿਸ਼ ਹੈ ਕਿ ਆ ਕੇ ਦੇਖ ਕੇ ਜਾਓ ਅਤੇ ਜੇ ਕੋਈ ਵੀ ਤੁਹਾਨੂੰ ਕੋਈ ਲੋੜਵੰਦ, ਕੋਈ ਮਰੀਜ਼ ਤੁਹਾਨੂੰ ਲੱਗਦਾ ਜਿਹਨੂੰ ਹੈਲਪ ਦੀ ਲੋੜ ਹੈ, ਤਾਂ ਤੁਸੀਂ ਜ਼ਰੂਰ ਵੀਰੇ ਹੋਰਾਂ ਨੂੰ ਕੰਟੈਕਟ ਕਰੋ ਅਤੇ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ।
Thank you by, thank you, thank you by, thank you brother.
ਮੇਰੇ ਵੱਲੋਂ ਤੁਹਾਨੂੰ best thank you, ਤੁਸੀਂ ਸਾਨੂੰ ਸੇਵਾ ਦਾ ਮੌਕਾ ਦਿੱਤਾ।
ਤੁਹਾਡਾ ਆਣਾ ਹੀ, ਬਾਈ ਦਾ ਆਣਾ ਹੀ ਮਤਲਬ ਮੇਰੇ ਮਨ 'ਚ ਬਹੁਤ, ਚਲੋ ਬਾਈ ਨੂੰ ਤਾਂ ਇੰਡਸਟਰੀ 'ਚ ਬਹੁਤ ਦੇਰ ਹੋ ਗਈ, ਕੋਈ ਅੱਜ ਦੇ ਨਹੀਂ ਬਾਈ ਦਾ ਨਾਮ ਹੈ। ਅਸੀਂ ਕਾਲਜ 'ਚ ਪੜ੍ਹਦੇ ਸੀ, ਸਾਡੇ ਕਾਲਜ 'ਚ ਬਾਈ ਦਾ ਗਾਣਾ ਸ਼ੂਟ ਹੋਇਆ, ਮੈਂ ਪੋਡਕਾਸਟ 'ਚ ਵੀ ਇਹ ਗੱਲ ਕਹੀ ਸੀ। ਤੇ ਸਾਨੂੰ ਇਹ ਹੁੰਦਾ ਕਿ ਬਾਈ ਦੀ ਇੰਨੀ ਫੈਨ ਫੋਲੋਇੰਗ ਹੈ, ਲੋਕ ਇੰਨਾ ਸੁਣਦੇ ਨੇ ਤੇ ਇਹਨਾਂ ਦਾ ਹਰ ਇੱਕ ਕਿਹਾ ਤੇ ਹਰ ਇੱਕ ਕਦਮ ਲੋਕ ਸੁਣਦੇ ਨੇ, ਸਮਝਦੇ ਨੇ, ਅਪਣਾਉਂਦੇ ਨੇ, ਆਪਾਂ ਵੀ ਦੇਖਦੇ ਹਾਂ ਹਨਾ। ਤੇ ਇੱਥੇ ਬਿਠਾ ਕੇ ਬਾਈ ਨੂੰ ਜਿਹੜੀ ਇਹ ਚੀਜ਼ ਸਾਰੀ ਦੇਖੀ ਆ, ਇਹ ਜੇ ਮੈਂ 10 ਘੰਟੇ ਵੀ ਬੋਲਦਾ ਰਹਿੰਦਾ ਤਾਂ ਐਕਸਪਲੇਨ ਨਹੀਂ ਕਰ ਪਾਉਂਦਾ। ਤਾਂ ਮੈਨੂੰ ਬੜੀ ਖੁਸ਼ੀ ਹੈ ਅੱਜ ਕਿ ਪੰਜਾਬ ਦੇ ਉਹ ਚਿਹਰੇ ਮਤਲਬ ਜਿਨ੍ਹਾਂ ਨੂੰ ਲੋਕ ਸੁਣਦੇ ਨੇ, ਪਿਆਰ ਕਰਦੇ ਨੇ ਬਹੁਤ ਜ਼ਿਆਦਾ। ਔਰ ਮੈਂ ਸੋਚ ਰਿਹਾ ਸੀ ਬਾਈ, ਜੇ ਮੈਂ ਤੁਹਾਡੇ ਆਉਣ ਤੋਂ ਪਹਿਲਾਂ ਇੱਥੇ ਸਟੋਰੀ ਪਾ ਦਿੰਦਾ ਨਾ ਕਿ ਤੁਸੀਂ ਆ ਰਹੇ ਹੋ, ਘੱਟੋ ਘੱਟ 100-200 ਮੁੰਡਾ ਇੱਥੇ ਤੁਹਾਨੂੰ ਦੇਖਣ ਲਈ ਪਹੁੰਚਣਾ ਸੀ ਤੇ ਉਹਨਾਂ ਨੂੰ ਸ਼ਰਤ ਰੱਖਣੀ ਸੀ Parmish Verma ਨਾਲ ਫੋਟੋ ਤਾਂ ਹੋਏਗੀ, ਪਹਿਲਾਂ ਸੇਵਾ ਕਰਾਓ, ਹਨਾ। ਮਤਲਬ
ਤੁਸੀਂ ਹੁਣ ਸਟੋਰੀ ਪਾ ਦਿਓ, ਆਪਾਂ ਸਰ ਨਾਲ ਫੋਟੋ ਵੀ ਕਰਾ ਲਾਂਗੇ, ਸਰ ਨੂੰ ਮਿਲ ਵੀ ਲਵਾਂਗੇ। ਮੇਰਾ ਦਿਲੋਂ ਮੈਂ ਸਰ ਨੂੰ ਇੱਕ ਬੇਨਤੀ ਕਰਦਾ, ਦਿਲੋਂ ਗੁਜ਼ਾਰਿਸ਼ ਕਰਦਾ ਕਿ ਇੱਥੇ ਅੱਧਾ ਘੰਟਾ ਲਾ ਕੇ ਜ਼ਰੂਰ ਜਾਓ, ਸਿਰਫ ਦੇਖ ਕੇ ਜਾਓ ਇੱਥੋਂ ਦਾ ਮਾਹੌਲ। ਸ਼ਾਇਦ ਜਿਹੜੀ ਆਪਾਂ ਨੂੰ ਕਿਸੇ ਦੀ ਜ਼ਿੰਦਗੀ, ਕੋਈ ਚੰਗੇ ਘਰ 'ਚ ਪੈਦਾ ਹੋ ਜਾਂਦਾ, ਕੋਈ ਨਹੀਂ ਓਨੇ ਸਹੂਲਤਾਂ ਵਾਲੇ ਪਰਿਵਾਰ 'ਚ ਪੈਦਾ ਹੁੰਦਾ। ਕਈ ਇਹੋ ਜਿਹੇ ਪਰਿਵਾਰ 'ਚ ਲੋਕ ਪੈਦਾ ਹੋ ਜਾਂਦੇ ਨੇ ਜਿਨ੍ਹਾਂ ਕੋਲ ਐਟਲੀਸਟ ਇੱਕ ਮੌਕਾ ਜ਼ਰੂਰ ਹੁੰਦਾ ਆਪਣੇ ਫਾਈਨੈਂਸ਼ੀਅਲ ਬਰੈਕਟ 'ਚੋਂ ਨਿਕਲਣ ਦਾ, ਕੁਛ ਕਰਨ ਦਾ। ਪਰ ਕਈ ਤੁਸੀਂ ਐਂ ਕਹਿ ਸਕਦੇ ਹੋ ਮਾੜੀ ਕਿਸਮਤ ਹੁੰਦੀ ਕਿਸੇ ਦੀ ਕਿ ਬੰਦਾ ਇੰਨੇ ਮਾੜੇ ਸਿਚੁਏਸ਼ਨ ਵਿੱਚ ਹੁੰਦਾ ਕਿ ਉਸ ਤੋਂ ਨਿਕਲ ਹੀ ਨਹੀਂ ਸਕਦਾ, ਜਾਂ ਉਹਨੂੰ ਨਿਕਲਣ ਦੇ ਲਈ ਜਿਹੜੇ ਉਹਦੇ ਆਲੇ ਦੀ ਇੱਕ ਹੈਲਥ ਤਾਂ ਇੱਕ ਬੇਸਿਕ ਚੀਜ਼ ਹੈ ਨਾ, ਜੇ ਬੰਦੇ ਦੀ ਹੈਲਥ ਸਹੀ ਹੋਊਗੀ ਤਾਂ ਹੀ ਬੰਦਾ ਜ਼ਿੰਦਗੀ 'ਚ ਕੁਛ ਕਰ ਸਕਦਾ, ਤਾਂ ਹੀ ਉਹ ਅੱਗੇ ਵੱਧ ਸਕਦਾ। ਤਾਂ ਆਪਾਂ ਸਾਰੇ ਇੱਕ ਬਹੁਤ ਵਧੀਆ ਖੁਸ਼ਹਾਲ ਜ਼ਿੰਦਗੀ ਜਿਉਂਦੇ ਹਾਂ ਅਤੇ ਇੱਕ ਵਾਰੀ ਇੱਥੇ ਆਓ, ਲੋਕਾਂ ਨੂੰ ਦੇਖੋ। ਅਤੇ ਮੈਨੂੰ ਸੱਚੀ ਇਹ ਗੱਲ ਲੱਗਦੀ ਹੈ ਕਿ ਜੇ ਕੋਈ ਬੰਦਾ ਕਿਸੇ ਆਰਟਿਸਟ ਨੂੰ ਸੱਚੀ ਫੋਲੋ ਕਰਦਾ, ਤਾਂ ਇਹ ਗੱਲ ਸੱਚ ਵੀ ਹੈ, ਸਾਰੇ ਫੋਲੋ ਕਰਦੇ ਨੇ, ਜਿੰਨੇ ਵੀ ਮੇਰੇ ਫੈਨਸ ਨੇ। ਮੈਂ ਤਾਂ ਉਹਨਾਂ ਨੂੰ ਬੇਨਤੀ ਕਰ ਸਕਦਾ, ਜੇ ਤੁਸੀਂ ਮੇਰੇ ਨਾਲ ਦੇ ਕੋਈ ਕੱਪੜਾ ਪਾ ਸਕਦਾ, ਕੋਈ ਨਾਲ ਦੀ ਗੱਡੀ ਖਰੀਦ ਸਕਦਾ, ਤਾਂ ਇਹ ਚੀਜ਼ ਵੀ ਸਾਰੇ ਜਾਣਿਆਂ ਨੂੰ ਜ਼ਰੂਰ ਫੋਲੋ ਕਰਨੀ ਚਾਹੀਦੀ ਹੈ। ਤੁਸੀਂ ਪਲੀਜ਼ ਇੱਥੇ ਆ ਕੇ ਐਕਸਪੀਰੀਅੰਸ ਦੇਖ ਕੇ ਜਾਓ।
ਤੇ ਖਾਸ ਕਰਕੇ ਉਹ ਲੋਕ ਜੀ ਜਿਹੜੇ ਡਿਸਐਗਰੀ ਕਰਦੇ ਨੇ ਜਾਂ ਜਿਨ੍ਹਾਂ ਨੂੰ ਇਹ ਚੀਜ਼ ਨਹੀਂ ਚੰਗੀ ਲੱਗਦੀ, ਉਹਨਾਂ ਨੂੰ ਮੈਂ ਇਹ ਰਿਕੁਐਸਟ ਕਰਦਾ ਕਿ ਤੁਸੀਂ ਬਿਲਕੁਲ ਡੋਨੇਸ਼ਨ ਨਾ ਦਿਓ ਤੇ ਤੁਸੀਂ ਐਵੇਂ ਹੀ ਮਾੜਾ ਬੋਲੋ, ਐਵੇਂ ਡਿਸਐਗਰੀ ਕਰਦੇ ਹੋ, ਪਰ ਇੱਥੇ ਆ ਕੇ ਵੇਖ ਕੇ ਜਾਓ। ਹੋ ਸਕਦਾ ਤੁਹਾਡੇ ਦਿਲ ਦੇ ਵਿੱਚ ਜਿਹੜੀ ਉਹ ਕਰੂਰਤਾ ਬਾਕੀ ਲੋਕਾਂ ਲਈ ਸ਼ਾਇਦ ਉਹੀ ਘੱਟ ਜੇ, ਉਹ ਵੀ ਤੁਹਾਨੂੰ ਹੀਲ ਹੀ ਕਰੂਗੀ।
ਬਿਲਕੁਲ।
ਹਰ ਬੰਦੇ ਨੂੰ ਦਵਾਈ ਨਹੀਂ ਚਾਹੀਦੀ ਹੁੰਦੀ, ਕਈ ਬੰਦੇ ਨੂੰ ਸ਼ਾਇਦ ਇੱਕ ਰਿਐਲਿਟੀ ਚੈੱਕ ਚਾਹੀਦਾ ਹੁੰਦਾ, ਸ਼ਾਇਦ ਤੁਹਾਡੀ ਦਵਾਈ ਇਹ ਰਿਐਲਿਟੀ ਚੈੱਕ ਹੀ ਹੋਵੇ।
Very deep.
Thank you ਵੀਰੇ, ਸਾਨੂੰ ਮੌਕਾ ਦਿੱਤਾ ਤੁਸੀਂ, thank you so much,
Thank you ਬਾਈ ਤੁਹਾਡਾ। ਅਰੇ ਨਹੀਂ ਨਹੀਂ ਨਹੀਂ, ਮੇਰੇ ਗੂਮਸ ਵੀ ਖੜੇ ਨੇ ਬਾਈ। ਮਤਲਬ ਇਹਨੂੰ ਖੁਸ਼ੀ ਹੈ ਨਾ, ਮਤਲਬ ਜਿਹੜੀ ਖੁਸ਼ੀ ਇਹ ਹੈ ਕਿ ਬਾਈ ਜਿੰਨੇ ਕੁ ਪੇਸ਼ੈਂਟ ਰੋਜ਼ ਆਉਂਦੇ ਨੇ, ਡੋਨਰਸ ਆ ਜਾਣ ਔਰ ਤੁਹਾਨੂੰ ਦੇਖ ਕੇ ਜੇ 10 ਬੰਦੇ ਵੀ ਇੱਥੇ ਸੇਵਾ ਕਰਕੇ ਕਿ ਪਰਮੀਸ਼ ਵੀਰ ਆਇਆ ਸੀ, ਉਹ ਬਹੁਤ ਵੱਡੀ ਗੱਲ ਹੈ ਬਾਈ।
thank you ਵੀਰੇ।
ਛੋਟੀ ਜੀ ਡੈਥ ਹੋ ਗਈ, 9 ਸਾਲ ਦੀ ਉਮਰ 'ਚ ਡੈਥ ਹੋ ਗਈ, ਸਾਡੇ ਮੂਹਰੇ ਪੂਰੀ ਹੋਈ ਹੈ।
ਛੋਟੀ ਮੇਰੇ ਸਾਹਮਣੇ ਕਿਹੜਾ ਡਾਇਲਸਿਸ ਕਰਾਉਣ ਆਈ ਸੀ ਕੁੜੀ ਉਹ।
ਭਾਜੀ ਉਹ ਦਿਖਾਇਓ ਸੋਨਾਕਸ਼ੀ ਲਈ ਵੀਡੀਓ ਕਿੱਥੇ ਸੀ ਤੁਹਾਡੇ ਕੋਲ?
ਉਹ ਤਾਂ ਮੈਂ ਕਿੰਨੀ ਵਾਰ ਦੇਖੀ, ਉਹ ਤਾਂ ਬਹੁਤ ਸਵੀਟ ਜਿਹੀ ਗੁੜੀਆ ਸੀ, ਉਹ ਡਾਇਲਸਿਸ ਹੁੰਦੀ ਸੀ ਮੇਰੇ ਸਾਹਮਣੇ ਕਿੰਨੀ ਵਾਰੀ ਆਈ ਉਹਦੀ ਮਦਰ ਹਰ ਡਾਇਲਸਿਸ ਦੇ ਪੈਸੇ ਲੈਣ ਆਉਂਦੀ ਸੀ।
ਹਾਂ, 2 ਸਾਲ ਤੋਂ ਵਿਚਾਰੀ ਸਾਡੇ ਕੋਲ ਆਈ ਆ। ਆ ਸੀ ਬਾਈ, ਆ ਇਹਦਾ ਬੇਟਾ ਬਾਈ, ਉਦੋਂ ਪੇਟ 'ਚ ਸੀਗਾ ਜਦੋਂ ਇਹ ਆਈ ਸੀ, ਆਹ ਛੋਟਾ ਬੱਚਾ। ਹੁਣ ਗੱਲ ਇਹ ਹੈ ਕਿ ਜੇ ਇਹ ਚਲਾ ਗਿਆ, ਹੁਣ ਇਹ ਆਟੋ ਚਲਾਉਂਦਾ ਬਾਈ ਆਪਣਾ, ਜੇ ਇਹ ਚਲਾ ਗਿਆ ਪਿੱਛੋਂ ਬੱਚਿਆਂ ਦਾ ਪਿਓ ਕਿਸੇ ਨੇ ਨਹੀਂ ਬਣਨਾ, ਰੁੱਲ ਜਾਣੇ ਬੱਚੇ। ਆਹ ਬੇਟੀ ਹੈ ਬਾਈ ਇਹਦੀ। ਪਾਪਾ ਕਿੱਥੇ ਨੇ? ਡੈਡੀ ਕਿੱਥੇ ਹੈ? ਨਾ ਮੂੰਹ 'ਚ ਨਹੀਂ ਪਾਉਣਾ। ਬੈਠੋ ਬੈਠੋ, ਕਰਾਨੇ ਪਿੱਛੇ ਬੈਠੋ। ਇਹ ਸਿਰਫ ਤੁਹਾਨੂੰ ਹਫਤੇ ਦੇ ਕੇਸ ਦੱਸ ਰਿਹਾ, 8 ਸਾਲਾਂ ਲਈ ਬਹੁਤ ਲੰਬੀ ਸਟੋਰੀਆਂ ਚੱਲ ਜਾਣੀਆਂ। ਦੇਖੋ ਕੁੰਡਾ ਵੀ ਹੈ ਨਹੀਂ ਕਰਦਾ। ਆ ਮੁੰਡੇ ਦੇ ਘਰ ਗਿਆ ਸੀ
ਤਾਂ ਪਤਾ ਹੀ ਨਹੀਂ ਸੀ ਕਿ ਯਾਰ ਤੁਹਾਡੇ ਘਰ ਦੇ ਹਾਲਾਤ ਇੰਨੇ ਮਾੜੇ ਨੇ। ਮੈਂ ਕਿਹਾ ਚੱਲ ਤੇਰੇ ਘਰੇ ਚਾਹ ਪੀ ਆਈਏ। ਆ ਤੇਰਾ ਘਰ ਹੈ, ਦਿਖਾਏਗਾ? ਰੱਬ ਦੇ ਰੰਗ ਨੇ ਯਾਰ, ਘਰੇ ਖੁਦ ਦੇ ਖਾਣ ਨੂੰ ਦਾਣੇ ਨਹੀਂ ਤੁਸੀਂ ਜਾਨਵਰ ਪਾਲੀ ਫਿਰਦੇ। ਮਹਿਲਾਂ ਵਾਲਿਆਂ ਨੂੰ ਇੱਥੇ ਆਉਣ ਦਾ ਤਾਂ ਕਦੀ ਮੌਕਾ ਮਿਲਣਾ ਨਹੀਂ, ਪਰ ਇੱਥੋਂ ਜ਼ਰੂਰ ਦੇਖ ਲਓ ਘਰ ਬਹਿ ਕੇ।
ਦੇਖੋ
ਬੇਸ਼ੁਕਰੇ ਜਿਹੜੇ ਲੋਕ ਨੇ ਨਾ।
ਹੁਣ ਇਹਦਾ ਇਲਾਜ ਹੋ ਗਿਆ ਬਾਈ। ਬਾਈ ਜਾਣਦੇ ਹੋ ਬਾਈ ਨੂੰ? ਕੌਣ ਹੈ ਬਾਈ? ਅੱਖਾਂ ਦੇ ਆਪਰੇਸ਼ਨ ਹੁੰਦੇ ਨੇ ਚਿੱਟੇ ਮੋਤੀ ਦੇ ਬਾਈ 2100 ਰੁਪਏ ਦਾ।
ਮੋਢੀ ਹਸਪਤਾਲ ਏਦਾਂ ਆਪਾਂ ਭੇਜ ਨਹੀਂ ਸਕਦੇ, ਕੋਈ ਨਾ ਕੁਝ ਕਹਿ ਕੇ ਭੇਜਿਆ ਹੋਏਗਾ।
ਉਹ ਆਪਾਂ 2100 ਦਾ ਕਰਾਉਂਦੇ ਹਾਂ, ਲੈਣ ਵਾਲੇ 8000 ਵੀ ਲਈ ਜਾਂਦੇ, 10,000 ਵੀ ਲਈ ਜਾਂਦੇ। ਉਦੋਂ ਹੀ ਇੰਨੇ ਪੇਸ਼ੈਂਟ ਨੇ ਨਾ ਕਿ 2100 ਰੁਪਏ ਦੇ ਵਿੱਚ ਹੀ ਬੰਦਾ 21 ਕਰੋੜ ਰੁਪਏ ਦੀ ਦਵਾਵਾਂ ਦੇ ਜਾਂਦਾ। ਔਰ ਜਦੋਂ ਢਿੱਡੋਂ ਬੰਦਾ ਬੋਲਦਾ ਨਾ ਬਾਈ, ਅੰਦਰੋਂ ਰੂਹ ਹਿਲ ਜਾਂਦੀ ਹੈ ਯਾਰ ਕਿ ਬੰਦਾ ਤੁਹਾਨੂੰ 2100 ਰੁਪਏ ਦੇ ਵਿੱਚ ਕੀ ਕੁਝ ਦੇ ਗਿਆ।
ਆਯੁਸ਼ਮਾਨ ਕਾਰਡ ਹੈਗਾ ਤੁਹਾਡੇ ਕੋਲ?
ਹੁਣ ਅਸੀਂ ਅੱਜ ਜਿਨ੍ਹਾਂ ਦੇ ਘਰ ਗਏ ਸੀ ਨਾ ਬਾਈ, ਤੁਹਾਨੂੰ ਮੈਂ ਦਿਖਾਈ ਵੀਡੀਓ, ਉਹ ਬਾਪੂ ਜੀ ਯਾਰ ਉਹ ਇੰਨੇ ਖੁਸ਼ ਹੋਏ ਨਾ ਬਾਈ, ਉਹਨਾਂ ਦੇ ਘਰੇ ਚਾਹ ਪੀਤੀ।
ਦਲਜੀਤ ਕੌਰ ਕੌਣ ਨੇ? ਤੁਹਾਡੀ ਵਾਈਫ ਨੇ?
ਮਤਲਬ ਲਾਈਫ ਦੀ ਇਸ ਤੋਂ ਉੱਤੇ ਚਾਹ ਨਹੀਂ ਹੋ ਸਕਦੀ।
ਇਹਨਾਂ ਕੋਲ ਵੋਟਰ ਕਾਰਡ ਹੋਏਗਾ? ਹੈਗਾ ਵੋਟਰ ਕਾਰਡ?
ਇਹਨਾਂ ਦੇ ਦੋਨੋਂ ਬੱਚੇ ਜਿਨ੍ਹਾਂ ਦੇ ਭਾਈ ਤੁਸੀਂ ਸੋਚੋ 70 ਸਾਲ ਉਮਰ ਹੈ।
ਨਹੀਂ, ਸਰਕਾਰੀ ਮਦਦ ਮਿਲੀ ਹੈ ਕੋਈ ਤੁਹਾਨੂੰ ਅਜੇ ਤੱਕ? ਅੱਜ ਤੱਕ?
ये मेरे दोस्त आए हैं आपसे मिलने, इन्होंने वीडियो देखा था आपका।
ਤੋ ਉਹ ਬੰਦੇ ਨਾਲ ਗੱਲ ਕਰਕੇ ਨਾ ਉਹ ਤੁਹਾਡਾ ਜਲਦੀ ਤੋਂ ਜਲਦੀ ਇਲਾਜ ਕਾਰਡ ਦੇ ਵਿੱਚ ਸ਼ੁਰੂ ਕਰਾਉਣਗੇ, ਠੀਕ ਹੈ?
ਹਿੰਮਤ ਬਹੁਤ ਹੈ। 1987 ਤੋਂ ਆਏ ਹੋਏ ਨੇ ਇੰਡੀਆ ਪੰਜਾਬ 'ਚ।
ਉਹਦੇ ਨਾਲ ਅੰਕਲ ਤੁਹਾਨੂੰ 1.5 ਲੱਖ ਰੁਪਏ
ਤੇ ਮੈਂ ਕਿਹਾ ਤੁਸੀਂ ਕਦੀ ਆਏ ਨਹੀਂ ਮੇਰੇ ਕੋਲ ਹੈਲਪ ਲਈ? ਕਹਿੰਦੇ ਮੈਂ ਮੰਗ ਨਹੀਂ ਸਕਦਾ, ਕਹਿੰਦਾ ਮੈਂ ਹੈਲਪ ਨਹੀਂ ਮੰਗ ਸਕਦਾ, ਹੁਣ ਤੱਕ ਚੱਲੀ ਜਾਂਦੇ।
ਤੇ ਉਹ ਮੁੰਡੇ ਨਾਲ ਗੱਲ ਕਰਿਓ, ਅਗਰ ਕੋਈ ਦਿੱਕਤ ਆਈ
ਹੁਣ ਵੀ ਇਹ ਕਹਿ ਰਹੇ ਨੇ ਆਪਰੇਸ਼ਨ ਕਰਾਓ, ਮੈਂ ਘਰ ਪਾਲਣਾ ਆਪਣਾ, ਜਿਹੜੇ ਉਹ ਦੋ ਜਵਾਕ ਨੇ ਉਹਨਾਂ ਨੂੰ, ਆਪਣੀ ਵਾਈਫ ਨੂੰ ਪਾਲਣਾ, ਮਤਲਬ ਮੰਗ ਕੇ ਨਹੀਂ ਖਾਣਾ।
ਤੁਹਾਨੂੰ ਨੰਬਰ ਦੇ ਰਿਹਾ ਮੁੰਡਾ, ਸੁਖਵਿੰਦਰ ਦਾ ਨੰਬਰ ਦੇਣਾ।
इन्होंने आपकी वीडियो देखी थी तो कह रहे हैं आपका ऑपरेशन ये करवा रहे हैं, इनके लिए दुआ मांगना,
ਨਹੀਂ ਨਹੀਂ ਅੰਕਲ, ਆਸ਼ੀਰਵਾਦ ਦਿਓ ਜੀ।
ਇਹਨਾਂ ਦਾ ਧੰਨਵਾਦ ਆਪਕਾ।
इनके लिए बस दुआ मांगना।
ਬਸ ਆਸ਼ੀਰਵਾਦ ਦਿਓ ਜੀ।
ਸਾਨੂੰ ਇਹ ਹੁੰਦਾ ਕਿ ਪੰਜਾਬ 'ਚ ਨਾ ਬਾਈ ਮਤਲਬ ਕੋਈ ਮੈਡੀਕਲੀ ਕਿਸੇ ਨੂੰ ਕੋਈ ਲੋੜ ਹੈ ਨਾ, ਭਾਵੇਂ ਸਾਡੇ ਕੋਲ ਉਹਨੇ ਕੋਈ ਪੈਸਿਆਂ ਦੀ ਹੈਲਪ ਨਹੀਂ ਲੈਣੀ, ਪਰ ਉਹਦਾ ਆਪਰੇਟ ਹੈ ਜਿਹੜਾ ਅਸੀਂ ਜੇ 2 ਲੱਖ ਵਾਲਾ ਪਹਿਲੀ ਕੋਸ਼ਿਸ਼ ਫ੍ਰੀ ਕਰਾਉਣ ਦੀ ਹੈ, ਜੇ ਫ੍ਰੀ ਨਹੀਂ ਹੁੰਦਾ ਦੂਜੀ ਕੋਸ਼ਿਸ਼ ਹੈ ਕਿ ਆਪਰੇਸ਼ਨ ਆਪਾਂ 30-40 ਹਜ਼ਾਰ 'ਚ ਕਰਾ ਦਈਏ 2 ਲੱਖ ਵਾਲਾ। ਕਿਉਂ ਕਹਿੰਦੇ ਨੇ ਯਾਰ ਚੱਲ ਤੁਹਾਡੇ ਸੇਵਾ ਭਾਵ ਵਾਲੇ ਨੇ।
ਸੇਵਾ ਭਾਵਨਾ, ਕਿਉਂਕਿ ਤੁਹਾਨੂੰ ਵੀ ਇਹ ਕਿ ਪਬਲਿਕ ਦਾ ਪੈਸਾ ਵਾ, ਅਸੀਂ ਘੱਟ ਤੋਂ ਘੱਟ 'ਚ ਵੀ ਜੇ ਬੰਦਾ ਲੱਖ ਸੇਵਾ ਕਰਨੀ ਹੈ, ਤੁਸੀਂ ਉਹਦੀ ਜਗ੍ਹਾ 4 ਪੇਸ਼ੈਂਟ ਦਾ ਹੱਲ ਕਰਾ ਦਿਓ,
ਹਾਂ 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 ਹਾਂ, ਜਿੱਦਾਂ ਹੁਣ ਫੋਰ ਐਗਜ਼ਾਮਪਲ ਅੱਜ ਬਾਈ ਪੇਸ਼ੈਂਟ 60 ਬੈਠੇ ਨੇ ਹੈਲਪ ਲੈਣ ਲਈ, ਡੋਨੇਸ਼ਨ ਆਈ 5 ਲੱਖ, ਤਾਂ ਆਪਾਂ ਉਹ 5 ਲੱਖ 'ਚ ਸਾਰਾ ਮਤਲਬ ਕਰਨਾ ਸਿਸਟਮ ਕਿ 2 ਲੱਖ ਦੇ ਦਿਓ।
ਸਾਰਾ ਕੁਝ ਪੂਰਾ ਹੋ ਜਾਵੇ। ਆਪਾਂ ਇਹ ਨਹੀਂ ਕਿ ਜੇ ਡਾਕਟਰ 2 ਲੱਖ ਮੰਗਿਆ ਤਾਂ 2 ਲੱਖ 'ਚ ਹੀ ਕਰਾ ਦਈਏ, ਤੁਹਾਨੂੰ ਵੀ 2 ਲੱਖ 10 ਬੰਦਿਆਂ ਨੂੰ ਡਿਵਾਈਡ ਹੋ ਜੇ, ਲੋਕਾਂ ਦਾ ਬੈਨੀਫਿਟ ਜ਼ਿਆਦਾ ਹੋ ਜਾਵੇ ਉਸ ਪੈਸੇ ਨੂੰ।
ਹਾਂ ਬਸ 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 ਬਸ।
ਆਬਵੀਅਸ ਦਾ ਪਬਲਿਕ ਦਾ ਪੈਸਾ ਸਹੀ ਥਾਂ ਸਹੀ ਤਰੀਕੇ ਨਾਲ ਹੀ ਵਰਤਿਆ ਜਾਵੇ ਉਹ।
ਸਭ ਤੋਂ ਵੱਡੀ ਗੱਲ ਇਹ ਹੈ ਬਾਈ ਕਿ ਲੈਕ ਆਫ ਨੌਲੇਜ ਕਰਕੇ ਨਾ ਬਾਈ ਬਹੁਤ ਜ਼ਿਆਦਾ ਪੰਜਾਬ 'ਚ ਇੰਨੇ ਦੁੱਖ ਬਣਦੇ ਨਹੀਂ ਜਿੰਨੇ ਹੈ।
ਜਿੰਨੇ
ਜਿਵੇਂ ਤੁਹਾਨੂੰ ਮੈਂ ਚੂਲੇ ਲਈ ਐਗਜ਼ਾਮਪਲ ਦਿੱਤੀ, ਹੁਣ ਇੱਕ ਬਾਪੂ ਜੀ ਆਉਂਦੇ ਨੇ ਇੱਥੇ, ਉਹ ਗੁਰਦੁਆਰਾ ਸਾਹਿਬ 'ਚ ਡਿਊਟੀ ਕਰਦੇ ਨੇ ਤੇ ਉਹਨਾਂ ਦੇ ਮੈਂ ਬੇਟੇ ਨੂੰ ਵੀ ਫੋਨ ਕੀਤਾ, ਉਹਨਾਂ ਦੇ 2 ਗੋਡੇ ਪੈਣੇ ਨੇ, ਹੁਣ ਗੋਡੇ ਪੈਣੇ ਨੇ 2, 1.5, 2 ਲੱਖ ਰੁਪਏ ਦੇ, ਮਤਲਬ ਸਾਲ ਤੋਂ ਬੈਠੇ ਨੇ ਘਰੇ, ਸਿਰਫ ਨੌਲੇਜ ਨਾ ਹੋਣ ਕਰਕੇ ਕਾਰਡ ਬਣ ਗਿਆ ਇਹਨਾਂ ਦਾ, ਗੋਡੇ ਫ੍ਰੀ ਪੈ ਜਾਣੇ।
ਹਾਂ
ਆਹ ਦੇਖੋ ਲਿਟਰਲੀ ਲੋਕ ਆ ਕੇ ਬਈ ਇੱਥੇ ਕਹਿੰਦੇ ਨੇ ਕਿ ਸਾਨੂੰ ਤੁਸੀਂ ਜ਼ਹਿਰ ਦੇ ਟੀਕੇ ਲਵਾ ਲਓ, ਮਤਲਬ ਇੰਨੇ ਦੁਖੀ ਆ, ਉੱਤੋਂ ਗਰੀਬੀ, ਉੱਤੋਂ ਮਤਲਬ ਪੈਸੇ ਹੈ ਨਹੀਂ, ਉੱਤੋਂ ਮਤਲਬ ਲਿਟਰਲੀ ਹੁਣ ਜਿਹੜੀ ਜਗ੍ਹਾ ਬਣਾਵਾਂਗੇ ਨਾ ਬਾਈ ਉਹਦਾ ਬਹੁਤ ਫਾਇਦਾ ਹੋਣਾ ਪੰਜਾਬ ਨੂੰ। ਚਲੋ ਗੁਰੂ ਸਾਹਿਬ ਕਿਰਪਾ ਕਰਨ, ਕੀ ਹੋਣਾ ਕੀ ਨਹੀਂ, ਪਰ ਇੱਕ ਤਰ੍ਹਾਂ ਦੀ ਮਤਲਬ ਅੱਖਾਂ ਬੰਦ ਕਰਕੇ ਵੀ ਬੰਦਾ, ਤੁਸੀਂ ਵੀ ਸਟੇਟਮੈਂਟਾਂ ਦੇ ਸਕਦੇ ਹੋ ਕਿ ਯਾਰ ਤੂੰ ਪੇਸ਼ੈਂਟ ਦੇ, ਇਹ ਨਹੀਂ ਕਿ ਤੁਹਾਨੂੰ ਪੇਸ਼ੈਂਟ ਦਾ ਫੋਨ ਆ ਗਿਆ ਤੁਸੀਂ ਪੋਸਟ ਪਾਤੀ ਜਾਂ 5000 ਰੁਪਇਆ ਦੇਤਾ। ਕਿਉਂਕਿ ਸਾਡੇ ਨਾਲ ਵੀ ਇਹ ਵੀ ਬੜੀ ਦਿੱਕਤ ਹੈ, ਜਦੋਂ ਕੋਈ ਸੋਸ਼ਲ ਮੀਡੀਆ ਤੇ ਕੇਸ ਵਾਇਰਲ ਹੁੰਦਾ ਨਾ, ਜਿੱਦਾਂ ਸਾਰਿਆਂ ਨੇ ਪੋਸਟਾਂ ਪਾਤੀ, ਤੁਸੀਂ ਵੀ ਪਾਤੀ, ਬਾਈ ਨੇ ਵੀ ਪਾਤੀ, ਮੈਂ ਵੀ ਪਾਤੀ, ਉਹਨੂੰ ਲੋੜ 50,000 ਦੀ ਹੁੰਦੀ, ਖਾਤੇ 'ਚ ਚੱਲ ਜਾਂਦਾ 50 ਲੱਖ, ਉਹ ਫਿਰ ਉਹ ਮੋੜਦਾ ਨਹੀਂ, ਹਨਾ, ਗਲਤ ਹੈ ਉਹ।
ਉਹ ਗਲਤ ਹੈ ਉਹ ਹਾਂ
ਮੈਂ ਸਿੱਧਾ ਮਨਾ ਕਰਦਾ ਕਿ ਕੋਈ ਪੇਸ਼ੈਂਟ ਆ ਮੇਰੇ ਕੋਲ ਭੇਜ ਦਿਓ, ਤੁਸੀਂ ਮੈਨੂੰ ਕਹੋ ਕਿ ਅਨਮੋਲ ਵੀਰੇ ਮੇਰੇ ਪਟਿਆਲੇ ਦਾ ਕੇਸ ਹੈ, ਮੈਨੂੰ ਵੈਰੀਫਾਈ ਕਰਕੇ ਦੇ ਦੇ, ਮੈਂ ਆਪੇ ਹੈਲਪ ਕਰ ਦੂੰ, ਉਹ ਬੈਸਟ ਹੈ।
ਵੀ ਹੈਲਪ ਕਰਦੇ ਹਾਂ। ਪਰ ਤੁਸੀਂ ਦੱਸ ਦੋਗੇ ਵੀਰੇ 50,000 ਦਾ ਕੇਸ ਨਹੀਂ, 5000 ਵਾਲਾ ਕੇਸ ਹੀ ਆ, ਵੀ ਬੰਦੇ ਦੀ ਹੈਲਪ ਹੋ ਜਾਊਗੀ।
ਹਾਂ ਹਾਂ, ਹੁਣ ਬਈ ਇੱਕ ਬੱਚੇ ਦਾ ਨਾ ਜਵਾੜਾ ਟੁੱਟ ਗਿਆ, 6-7 ਸਾਲ ਦੇ ਬੱਚੇ ਦਾ, ਡਾਕਟਰ ਨੇ ਉਹਨੂੰ ਐਡਮਿਟ ਕਰ ਲਿਆ, ਕਹਿੰਦੇ 50,000 ਰੁਪਏ ਲਿਆਓ।
ਹਾਂ, ਸਾਹਮਣੇ ਤੁਸੀਂ ਉਹਨੂੰ ਵੱਧ ਦੇ
ਮੈਂ ਕਹਿੰਦਾ ਪਰਮਾਤਮਾ ਕਸਮ, ਉਹਨੂੰ ਮੈਂ ਆਪਣੇ ਡਾਕਟਰ ਕੋਲ ਭੇਜਿਆ, ਉਹ ਕਹਿੰਦਾ ਯਾਰ 2500 ਰੁਪਏ ਦਾ ਖਰਚਾ ਕੀ ਲਵਾਂ, ਚੱਲ ਫ੍ਰੀ ਹੋ ਗਿਆ, 50,000 ਵਾਲਾ ਫ੍ਰੀ ਹੋ ਗਿਆ, ਉਹ ਦਾਨ ਬਚਿਆ ਹੀ ਲੋਕਾਂ ਦਾ।
ਫ੍ਰੀ ਹੋ ਗਿਆ। ਫਿਰ ਦੇਖੋ ਕਿ ਫ੍ਰੀ ਹੋ ਗਿਆ, ਦਾਨ ਬਚਿਆ ਹੀ ਇਹਨੂੰ ਸਹੀ ਜਗ੍ਹਾ ਮਤਲਬ ਯੂਜ਼ ਹੋ ਰਿਹਾ ਪੈਸੇ ਬੰਦੇ ਦੇ,
ਹੁਣ ਜਿੰਨੇ ਦਾਨੀ ਨੇ ਬਈ ਆਪਣੇ ਦੁਨੀਆ ਦੇ ਵਿੱਚ ਨਾ, ਹਰ ਬੰਦਾ ਜੋ ਡੋਨੇਸ਼ਨ ਕਰਦਾ, ਬਸ ਚੱਕਰ ਕੀ ਹੈ, ਉਹ ਸਹੀ ਜਗ੍ਹਾ ਨਹੀਂ ਜਾ ਰਹੀ।
ਸਹੀ ਜਗ੍ਹਾ ਨਹੀਂ
ਜੇ ਡੋਨੇਸ਼ਨ ਤੁਹਾਡੀ ਹਰ ਬੰਦੇ ਦੀ ਤਿਲ ਫੁੱਲ ਦਸਵਾਂ ਹਿੱਸਾ ਜਾਂ ਪੰਜਵਾਂ ਹਿੱਸਾ, ਉਹ ਡੋਨੇਸ਼ਨ ਸਹੀ ਜਗ੍ਹਾ ਜਾਣੀ ਸ਼ੁਰੂ ਹੋ ਜਾਵੇ ਤਾਂ ਕੋਈ ਵੀ ਤੁਹਾਨੂੰ ਲੋੜਵੰਦ ਨਹੀਂ ਦਿਖੇਗਾ, ਕਿਉਂਕਿ ਹੈਲਪ ਕਰਨ ਵਾਲੇ ਬਹੁਤ ਜ਼ਿਆਦਾ ਨੇ, ਲੈਣ ਵਾਲੇ ਤੇ ਥੋੜ੍ਹੇ ਜਿਹੇ ਨੇ।
ਜ਼ਿਆਦਾ,
ਹੁਣ ਐਜ਼ ਕੰਪੇਅਰ ਟੂ ਲੁਧਿਆਣੇ ਦੇ ਆਬਾਦੀ ਜਾਂ ਐਜ਼ ਕੰਪੇਅਰ ਟੂ ਲੁਧਿਆਣਾ ਜਿੰਨਾ ਅਫੋਰਡ ਕਰਦਾ ਬਾਈ, ਕੀ ਪੇਸ਼ੈਂਟ ਨੇ,
ਕੁਛ ਵੀ ਨਹੀਂ ਹੈ।
ਹਰ ਬੰਦਾ ਦਾਨ ਵੀ ਕਰਦਾ। ਬਸ ਉਹ ਸਾਡੇ ਇੱਥੇ ਕਿ ਨਹੀਂ ਅਸੀਂ ਨਹੀਂ ਜਾਣਾ, ਸਾਨੂੰ ਕੀ ਫਾਇਦਾ, ਅਸੀਂ ਗੁਪਤ ਕਰਨਾ। ਅਸੀਂ ਕਹਿੰਦੇ ਗੁਪਤ ਕਰੋ, ਤੁਸੀਂ ਇੱਥੇ ਜਾ ਕੇ ਨਾ ਦੱਸੋ, ਬਟ ਥੋੜਾ ਸਮਝੋ ਤਾਂ ਸਹੀ।
ਵੀ ਲੋਕਾਂ ਦੇ ਅਕਾਊਂਟਾਂ 'ਚ ਡਾਇਰੈਕਟ ਪੈਸੇ ਪਾਈ ਜਾਂਦੇ ਜਾਂ ਐਨਜੀਓ ਨੂੰ ਡਾਇਰੈਕਟ ਤੁਸੀਂ ਪੈਸਾ ਦੇਈ ਜਾਂਦੇ ਹੋ ਕਿਸੇ ਨੂੰ ਵੀ, ਉਹ ਐਨਜੀਓ ਕਿੱਥੇ ਲਾ ਰਹੀ ਹੈ, ਕਿਵੇਂ, ਤੁਹਾਨੂੰ ਪਤਾ ਨਹੀਂ ਲੱਗਦਾ।
ਹਾਂ ਕੋਈ ਬਾਈ ਤੁਸੀਂ ਦੇਖੋ, ਸਾਡੇ ਗੁਰੂ ਸਾਹਿਬ ਨੇ ਸਾਨੂੰ ਗੁਪਤ ਦਾਨ ਇਸ ਲਈ ਕਰਨ ਲਈ ਕਿਹਾ ਸੀਗਾ ਕਿ ਉਹ ਸਤਯੁਗ ਸੀਗਾ।
ਉਹ ਤਾਂ ਨਾਲੇ ਉਹ ਹਉਮੈ ਲਈ ਸੀ ਕਿ ਬੰਦੇ 'ਚ ਹਉਮੈ ਨਾ ਆਵੇ।
ਹਾਂ ਮੈਂ ਹਾਂ ਬੈਠੋ ਬੈਠੋ ਪਲੀਜ਼ ਬੈਠੋ।
ਉਹਦਾ ਕੰਸੈਪਟ ਇਹ ਨਹੀਂ ਸੀ ਕਿ ਤੁਸੀਂ ਮਦਦ ਨਾ ਕਰੋ। ਉਹਦਾ ਮਤਲਬ ਤਾਂ ਇਹ ਕਿ ਕਿਸੇ ਇਨਸਾਨ, ਜਿਵੇਂ ਗੁਰਬਾਣੀ 'ਚ ਕਹਿੰਦੇ ਨਾ, ਏਕਾ ਗ੍ਰਹਿ ਬਸਤੈ ਮੇਰੇ ਬਾਤ ਨਾ ਕਰਤੇ ਪਾਈ, ਅੰਤਰ ਖਾਨ ਜਾਈ ਲਖਿਆ ਵਿੱਚ ਪੜਦਾ ਹਉਮੈ ਪਾਈ, ਕਿ ਇਨਸਾਨ ਦੇ ਅੰਦਰ ਹਉਮੈ ਨਾ ਆਵੇ, ਉਹਦੇ ਲਈ ਗੁਪਤ ਕਿਹਾ ਗਿਆ।
ਬਿਲਕੁਲ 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 ਬਿਲਕੁਲ।
ਉਹਦਾ ਕੰਸਰਨ ਇਹ ਨਹੀਂ ਸੀ ਕਿ ਗੁਰੂ ਮਹਾਰਾਜ ਕਹਿੰਦੇ ਤੁਸੀਂ ਬੇਵਕੂਫ ਬਣੀ ਜਾਓ, ਉਹਦਾ ਫਾਇਦਾ ਚੱਕ ਲਿਆ।
ਉਹ ਅੱਜ ਦੇ ਲੋਕਾਂ ਨੇ ਉਹਦਾ ਫਾਇਦਾ ਚੱਕ ਲਿਆ ਕਿ ਪਰਮੀਸ਼ ਵੀਰੇ ਨੇ ਮੈਨੂੰ ਹੁਣ ਬਾਈ ਨੇ ਮੈਨੂੰ 50 ਹੀ ਕਿਹਾ ਸੀ ਯਾਰ ਤੂੰ ਫੋਨ ਤੇ ਹੀ ਫੜ ਲੈ, ਫੋਨ 'ਚ ਪਵਾ ਲੈ, ਹਨਾ ਯਾਰ ਮੈਂ ਨਹੀਂ ਆ ਸਕਦਾ ਬਈ, ਮੈਂ ਬਿਜ਼ੀ ਹਾਂ।
ਫੋਨ ਤੇ ਫੜ ਲਓ। ਹਾਂ,
ਮੈਨੂੰ ਕਿਸੇ ਕਹਿੰਦਾ ਨਹੀਂ ਵੀਰੇ ਤੁਸੀਂ ਸੇਵਾ ਬਾਅਦ ਚੋਂ ਤੁਸੀਂ ਆਓ, ਕਿਉਂਕਿ ਜਿਹੜੀ ਚੀਜ਼ ਤੁਸੀਂ ਇੱਥੇ ਫੀਲ ਕਰੋਗੇ ਨਾ ਬਾਈ, ਮੇਰੇ ਬੋਲਣ ਨਾਲ ਨਹੀਂ ਪਤਾ ਲੱਗਣੀ।
ਹਾਂਜੀ ਹਾਂਜੀ,
ਕੋਈ ਵੀ ਬੰਦਾ ਬਾਈ, ਕਿਸੇ ਨੂੰ ਕੋਈ ਮਿਸਅੰਡਰਸਟੈਂਡਿੰਗ ਹੈ ਇਸ ਜਗ੍ਹਾ ਨੂੰ ਲੈ ਕੇ ਜਾਂ ਇਸ ਟੀਮ ਨੂੰ ਲੈ ਕੇ, ਉਹ ਬੈਠੇ ਯਾਰ ਅਗਲਿਆਂ ਕੋਲ ਪ੍ਰੈਸ਼ਰ ਕਿੰਨਾ। ਹੁਣ ਆਹ ਇਕੱਲੇ ਇਕੱਲੇ ਪੇਸ਼ੈਂਟਾਂ ਨੂੰ ਨੰਬਰ ਦਿੱਤੇ ਜਾਂਦੇ ਟੀਮ ਦੇ, ਇਹਨਾਂ ਨੇ ਇੱਕ ਦਿਹਾੜੀ 'ਚ 20-20 ਫੋਨ ਕਰਨੇ, ਸਾਨੂੰ ਦਵਾਈ ਨਹੀਂ ਮਿਲੀ, ਸਾਨੂੰ ਉੱਥੇ ਇਹ ਨਹੀਂ ਹੋਇਆ, ਉਹ ਨਹੀਂ ਹੋਇਆ, ਕਿਉਂਕਿ ਅਗਲਾ ਪਰੇਸ਼ਾਨ ਹੈ।
ਪਰੇਸ਼ਾਨ
ਉਹ ਚੀਜ਼ਾਂ ਮੈਨੇਜ ਕਰਨੀਆਂ। ਔਰ ਸਭ ਤੋਂ ਵੱਡੀ ਗੱਲ ਪਰਮੀਸ਼ ਵੀਰੇ, ਟੀਮ ਸਾਰੀ ਅਨਪੇਡ ਹੈ, ਕੋਈ ਪੇਡ ਟੀਮ ਨਹੀਂ। ਬਾਈ ਕਾਰੋਬਾਰੀ ਨੇ, ਹੈਂ, ਇਹਨਾਂ ਦਾ ਆਪਣਾ ਸਲੂਨ ਹੈ, ਬਿਜ਼ਨਸ ਹੈ, ਸਾਰੇ ਮਤਲਬ ਬਿਜ਼ਨਸਮੈਨ ਜਿਹੜੇ ਆਪਣੇ ਸ਼ੌਂਕ ਲਈ
ਵੀ ਆਪਣੇ ਕੰਮਾਂ ਕਾਰਾਂ ਤੋਂ ਮਤਲਬ ਟਾਈਮ ਕੱਢ ਕੇ ਆਪਦੀ ਰੋਜ਼ਮਰਰਾ ਜ਼ਿੰਦਗੀ ਤੋਂ ਵੀ ਉਹ ਬੈਠ
ਹਾਂ ਉਹ ਬੈਠੇ ਨੇ।
ਜਿਹੜੇ ਕਾਰਡ ਦੀ ਗੱਲ ਕਰ ਰਹੇ ਹੋ, ਇਹ ਕਿਹੜਾ ਕਾਰਡ ਹੈ?
ਇਹ ਆਯੁਸ਼ਮਾਨ ਕਾਰਡ ਹੁੰਦਾ ਵੀਰੇ,
ਸਰਕਾਰ ਦਾ
ਇਹਦੇ ਉੱਤੇ ਇੱਕ ਡਿਟੇਲਡ ਵੀਡੀਓ ਬਣਾਓ।
ਬਣਾਈਆਂ ਬਾਈ ਸਾਡੀ ਵੀਡੀਓ। ਜਿੱਦਾਂ ਮੈਂ ਬਾਰ-ਬਾਰ ਤੁਹਾਨੂੰ ਆਉਣ ਤੇ ਖੁਸ਼ ਤਾਂ ਹੋ ਰਿਹਾ ਕਿ ਤੁਹਾਨੂੰ ਦੇਖਣ ਦੇ ਚੱਕਰ 'ਚ ਲੋਕ ਸੁਣ ਲੈਣਗੇ।
ਕਾਰਡ
ਤੁਸੀਂ ਦੱਸ ਦਿਓ ਜਾਂ ਤਾਂ ਇੱਕ ਵਾਰੀ ਫਿਰ ਤੋਂ ਜੇ ਚਾਹੁੰਦੇ ਹੋ।
ਜਿਹੜਾ ਆਯੁਸ਼ਮਾਨ ਕਾਰਡ ਸਕੀਮ ਹੈ ਬਾਈ, ਉਹ ਤਕਰੀਬਨ 99% ਲੋਕਾਂ ਦਾ ਬਣ ਜਾਂਦਾ। 0.11% ਕਿਸੇ ਦਾ ਕੋਈ ਵੋਟਰ ਕਾਰਡ ਹੈ ਨਹੀਂ, ਮੋਬਾਈਲ ਨੰਬਰ ਲਿੰਕ ਹੁੰਦਾ ਜੋ ਹੈ ਨਹੀਂ, ਤਾਂ ਰੇਅਰ ਕੇਸਿਸ ਹੈ ਨਾ ਬਣੇ, ਨਹੀਂ ਤਾਂ ਹਰ ਬੰਦੇ ਦਾ ਕਾਰਡ ਬਣ ਜਾਂਦਾ। ਜਿਹਨੂੰ ਜਿੱਥੇ ਕਣਕ ਨਹੀਂ ਮਿਲਦੀ ਬਈ ਸਰਕਾਰੀ, ਉਹ ਕਾਰਡ ਹੁੰਦਾ। ਜੇ ਉਹ ਕਾਰਡ ਬਣ ਜਾਵੇ ਤਾਂ ਤੁਹਾਡਾ ਫ੍ਰੀ ਟਰੀਟਮੈਂਟ ਹੈ 5 ਲੱਖ ਤੱਕ ਦਾ। ਔਰ ਜੇ ਉਹ ਨਹੀਂ ਹੁੰਦਾ ਤਾਂ ਮੈਂ ਔਨ ਕੈਮਰਾ ਵਾਅਦਾ ਕਰਦਾ ਕਿ ਅਸੀਂ ਜਿੱਥੋਂ ਮਰਜ਼ੀ, ਹਾਂ ਕੋਈ ਵੀ ਕੈਂਸਰ ਟਰੀਟਮੈਂਟ ਹੈ, ਕਿਡਨੀ ਡੈਮੇਜ ਹੈ, ਆਰਥੋ ਹੈ, ਗੋਡੇ ਹੈ, ਕੁਛ ਰੋਡ ਐਕਸੀਡੈਂਟ ਦਾ ਐਮਰਜੈਂਸੀ ਬਾਈ ਪੀਜੀ ਵੈਸੇ ਫ੍ਰੀ ਹੈ।
ਕੋਈ ਵੀ ਟ੍ਰੀਟਮੈਂਟ ਆ ਵੀਰੇ, ਕਿਸੇ ਵੀ ਬਿਮਾਰੀ ਦਾ ਹੋਵੇ, ਰੋਡ ਐਕਸੀਡੈਂਟ ਹੈ ਭਾਵੇਂ ਬੰਦੇ ਦਾ, ਪੀਜੀਆਈ ਵਿੱਚ
if within 24 hours ਤੁਸੀਂ ਐਕਸੀਡੈਂਟਲ ਪੇਸ਼ੈਂਟ ਲੈ ਜਾਂਦੇ ਹੋ ਪੀਜੀ, ਫ੍ਰੀ ਐਡਮਿਸ਼ਨ, ਫ੍ਰੀ ਖਰਚਾ।
ਠੀਕ ਹੈ,
ਔਰ ਉਸ ਤੋਂ ਬਾਅਦ ਸਾਡੀ ਟੀਮ ਉੱਥੇ ਬੈਠਦੀ ਸ਼ਾਮੀ 7 ਤੋਂ 9, ਤੁਸੀਂ ਉਹਨਾਂ ਨੂੰ ਮਿਲ ਲਓ।
ਪੀਜੀਆਈ ਵੀ ਤੁਹਾਡੀ ਟੀਮ ਹੈ,
ਪੀਜੀ ਵੀ ਟੀਮ ਬੈਠਦੀ, ਜਲੰਧਰ ਵੀ ਟੀਮ ਬੈਠਦੀ, ਅੰਮ੍ਰਿਤਸਰ ਵੀ ਟੀਮ ਬੈਠਦੀ, ਜੰਮੂ ਵੀ ਟੀਮ ਬੈਠਦੀ। ਕਿ ਐਟ ਲਾਸਟ ਅਸੀਂ ਕਹਿੰਦੇ ਵਿਦਇਨ 24 ਆਵਰਸ ਜੇ ਤੁਸੀਂ ਕੋਈ ਜੇਬੋਂ ਖਰਚਾ ਕਰ ਲੈਂਦੇ ਹੋ, ਐਕਸੀਡੈਂਟਲ ਤੇ ਪ੍ਰੈਗਨੈਂਸੀ, ਇਹ ਦੋਨੋਂ ਖਰਚੇ ਜਿਹੜੇ ਵਿਦਇਨ 24 ਆਵਰਸ ਤੁਸੀਂ ਕੋਲੋਂ ਕਰੋਗੇ, ਅਸੀਂ ਵਾਪਸ ਕਰਾਂਗੇ। ਕਈ ਵਾਰ ਰੋਡ ਤੇ ਕੋਈ ਐਕਸੀਡੈਂਟ ਹੋ ਗਿਆ, ਕਿਸੇ ਮੁੰਡੇ ਨੇ ਚੱਕ ਲਿਆ, ਉਹਦੇ 24 ਘੰਟਿਆਂ 'ਚ ਜਿੰਨੇ ਪੈਸੇ ਲੱਗਣਗੇ ਸਾਰੇ ਅਸੀਂ ਦੇਵਾਂਗੇ, ਤੁਸੀਂ ਉਹਦੀ ਜਾਨ ਬਚਾਓ।
ਤੁਸੀਂ ਵਾਪਸ ਕਰ
ਸਰਕਾਰ ਨੇ ਤਾਂ ਹੁਣ ਸਕੀਮ ਕੱਢੀ ਹੈ ਕਿ 2000 ਰੁਪਇਆ ਦੇਣਗੇ ਉਹ ਇਨਾਮ ਦੇ ਤੌਰ ਤੇ, ਪਰ ਅਸੀਂ ਕਹਿੰਦੇ ਹਾਂ ਤੁਸੀਂ ਜੇਬੋਂ, ਤੁਸੀਂ ਰੋਡ ਤੇ ਕੋਈ ਐਕਸੀਡੈਂਟ ਹੋ ਗਿਆ ਚੱਕ ਲਓ, ਉਹਦੀ ਅਸੀਂ ਜ਼ਿੰਮੇਵਾਰੀ ਚੱਕਾਂਗੇ। ਤੁਹਾਡੇ ਤੇ ਕੋਈ ਐਕਸ਼ਨ ਆਉਂਦਾ, ਤੁਹਾਡੇ ਤੇ ਕੋਈ ਪੈਸੇ ਲੱਗਣੇ, ਅਸੀਂ ਦੇਵਾਂਗੇ, ਅਸੀਂ ਤੁਹਾਡੇ ਨਾਲ ਖੜ੍ਹੇ।
ਕਰਾ ਲਿਆ, ਰਾਸ਼ਨ ਲੈ ਲਿਆ,
ਹੁਣ ਆਹ ਭਾਈ ਸਾਹਿਬ ਸੁਣ ਲਓ, ਇਹ ਵੀ ਉਹੀ ਕਿ ਮੈਨੂੰ ਜ਼ਹਿਰ ਦਾ ਟੀਕਾ ਲਾ ਦਿਓ। ਇਹਨਾਂ ਦੀ ਵਾਈਫ ਨੇ ਵੀਰੇ, ਤੇ
ਹੁਕਮ ਕਰੋ। ਕੀ ਨਾਮ ਹੈ ਭੈਣ ਦਾ?
ਘਰ ਦੇ ਹਾਲਾਤ ਬਹੁਤ ਮਾੜੇ। ਵੀਰੇ, ਇਹਨਾਂ ਦੀ ਵੀਡੀਓ ਭੇਜਿਓ, ਕਿੱਥੇ ਨੇ? ਆ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਆਰਤੀ।
ਆ ਨੇ।
ਮੇਰੇ ਭਰਾਓ, ਵੀਰੋ, ਮੇਰੀ ਮਿਸਿਸ ਦੀ ਤਬੀਅਤ ਬਹੁਤ, ਇਹ ਨੰਬਰ ਹੈ ਮੇਰਾ।
ਇਹੀ ਗਏ ਸੀ ਨਾ ਸਵੇਰੇ? ਸਵੇਰੇ ਤੁਸੀਂ ਫੋਨ ਕੀਤਾ ਸੀ ਮੈਨੂੰ।
ਬਹੁਤ ਪਰੇਸ਼ਾਨ ਹਾਂ।
ਕੀ ਚਾਹੀਦਾ ਹੁਣ ਦੱਸੋ? ਟੈਸਟ ਕਰਾਣੇ ਆ?
ਜਦੋਂ ਮੈਂਟਲੀ ਪਰੇਸ਼ਾਨ ਹੁੰਦਾ ਨਾ ਬਈ ਬੰਦਾ, ਫਿਰ ਕੁਝ ਵੀ ਕਦਮ ਚੱਕ ਲੈਂਦਾ।
ਅੱਛਾ, ਹੋਰ ਦੱਸੋ।
ਹੁਣ ਯਾਰ ਕਿਸੇ ਦੀ ਅੱਖਾਂ ਮੂਹਰੇ ਬਈ ਉਹਦਾ ਬੱਚਾ ਮਰਦਾ ਹੋਵੇ, ਉਹਦੀ
ਬੱਚਾ ਮਰਦਾ ਹੋਵੇ,
ਲੈ ਦੇ, ਲੈ ਦੇਣੇ,
ਵਾਈਫ ਮਰਦੀ ਹੋਵੇ, ਉਹਦੀ ਮਾਂ ਮਰਦੀ, ਉਹ ਕੀ ਕਰੂਗਾ?
ਆਪਣਾ ਜਵਾਕ ਫਰਸ਼ ਤੇ ਤਿਲਕ ਜਾਂਦਾ, ਆਪਣੀ ਜਾਨ ਨਿਕਲ ਜਾਂਦੀ ਹੈ।
ਸਭ ਤੋਂ ਵੱਡੀ ਗੱਲ ਪਰਮੀਸ਼ ਵੀਰੇ ਇਹ ਹੈ ਕਿ ਜਿੰਨੀਆਂ NGO ਨੇ ਅਕ੍ਰੋਸ ਇੰਡੀਆ, ਉਹ ਲੋਕਾਂ ਨੂੰ ਮੀਟਿੰਗ ਲਈ ਟਾਈਮ ਨਹੀਂ ਦੇ ਰਹੀਆਂ।
ਲੈ ਦੇਣੇ। ਹੋਰ ਦੱਸੋ।
ਤੁਸੀਂ ਇੱਕ NGO ਬਣਾਈ ਹੈ, ਲੋਕਾਂ ਨੂੰ ਮਿਲੋ ਤਾਂ ਸਹੀ। ਹੁਣ ਐਟਲੀਸਟ ਸਾਨੂੰ ਆ ਕੇ ਇੱਥੇ ਬੰਦਾ ਬੋਲ ਤਾਂ ਸਕਦਾ 10 ਮਿੰਟ ਕਿ ਮੇਰਾ
ਲੋਕਾਂ ਨੂੰ
ਕਰਾ ਦਿਓ ਇਹਨਾਂ ਨੂੰ ਯਾਰ,
ਚੰਗਾ ਮਾੜਾ ਕੁਝ ਵੀ ਹੈ, ਆ ਕੇ ਗੱਲ ਤਾਂ ਕਰੋ।
ਕੁਝ ਵੀ ਆਹ ਦਿੱਕਤ ਹੈ ਸਾਨੂੰ।
ਡੇਲੀ ਤੁਸੀਂ ਬੈਠ ਰਹੇ ਹੋ, ਇੰਨੇ ਸਾਲ ਹੋ ਗਏ ਤੁਹਾਨੂੰ ਬੈਠ ਕੇ, ਮੈਂ ਤੁਹਾਡੀ ਰੋਜ਼ ਸਿਟਿੰਗ
ਹਾਂ, 8 ਸਾਲ। ਅਸੀਂ ਚਾਹੁੰਦੇ ਹਾਂ ਕੋਈ ਵੀ NGO ਹੈ ਦੁਨੀਆ ਦੀ, ਉਹਨਾਂ ਨੂੰ ਲੋਕਾਂ ਨੂੰ ਮੀਟਿੰਗ ਦੇਣੀ ਚਾਹੀਦੀ ਕਿ ਪਲੀਜ਼ ਬੈਠ ਕੇ ਲੋਕਾਂ ਦਾ ਦੁੱਖ ਸੁਣੋ, ਕਿਉਂਕਿ ਤੁਹਾਡੀ ਜੌਬ ਹੈ ਨਾ।
ਲੋਕਾਂ ਦਾ। ਹੁਣ ਤੁਸੀਂ NGO ਚਲਾ ਰਹੇ ਹੋ, ਇਸ ਲਈ ਚਲਾ ਰਹੇ ਹੋ, ਤੁਸੀਂ ਕਮ ਸੇ ਕਮ ਪਬਲਿਕ ਨੂੰ ਮਿਲੋ ਤਾਂ ਸਹੀ ਬੈਠ ਕੇ।
ਹੁਣ ਜੇ ਮੈਨੂੰ ਬਈ ਕੋਈ ਸਿਰਫ ਇੱਥੇ ਮਿਲ ਹੀ ਨਾ ਸਕੇ, ਫੋਨ ਤੇ ਹੀ ਮਿਲੇ, ਤਾਂ
ਐਸ ਤੁਸੀਂ NGO ਖੋਲ੍ਹ ਲਈ, ਫੰਡਸ ਆ ਰਹੇ, ਤੁਸੀਂ ਫੰਡ ਲਈ ਜਾ ਰਹੇ ਹੋ, ਤੁਸੀਂ ਪਬਲਿਕ ਨੂੰ ਮਿਲ ਹੀ ਨਹੀਂ ਸਕਦੇ।
ਸੈਲਰੀਜ਼ ਪੈ ਗਈਆਂ, ਆਫਿਸ ਰੈਂਟ ਪੈ ਗਏ, ਫਿਰ
ਸੈਲਰੀਜ਼ ਪੈ ਗਈਆਂ, ਸਟਾਫ ਰੱਖਿਆ ਹੋਇਆ, ਆਫਿਸ ਰੈਂਟ ਪੈ ਗਏ,
ਇਹਨਾਂ ਨੂੰ ਦਵਾਓ।
ਲੋਕਾਂ ਨੂੰ ਮਿਲ ਕਿੱਥੇ ਰਹੇ
ਮਿਲ ਕਿੱਥੇ ਰਹੇ ਹੋ?
ਇਸ ਕਾਰਡ ਜਿਹੜੇ ਹੋਣੇ ਚਾਹੀਦੇ,
ਹਾਂ?
ਪਬਲਿਕ ਦਾ ਪੈਸਾ ਤੁਸੀਂ ਉਹ ਤਾਂ ਆਪਣੇ ਲਈ
ਦਵਾ ਦਿਓ ਜਿੰਨੀ ਕੁ।
ਅੱਜ ਕਿੰਨੀਆਂ NGOs ਨੂੰ ਬਈ ਚੈੱਕ ਜਾਂਦੇ ਨੇ ਹਰ ਮਹੀਨੇ, ਹਨਾ?
ਯੂਜ਼ ਕਰੀ ਜਾ ਰਹੇ ਹੋ।
ਮੇਰੇ ਨਾਲ ਕੀ ਦਿੱਕਤ ਹੈ? ਚੈੱਕ ਜਾਂਦੇ ਨੇ, ਜਿਹੜੇ ਚੈੱਕ ਦੇ ਰਹੇ ਨੇ ਉਹ ਪੁੱਛ ਵੀ ਨਹੀਂ ਰਹੇ ਕਿ ਤੁਸੀਂ ਕਿੰਨੀ ਪਬਲਿਕ ਡੀਲਿੰਗ ਕਰ ਰਹੇ ਹੋ।
ਕੁਛ ਵੀ ਨਹੀਂ ਰਹੇ।
ਸਾਡੀ ਰੋਜ਼ ਦੀ 100 ਬੰਦਿਆਂ ਦੀ ਪਬਲਿਕ ਡੀਲਿੰਗ ਹੈ ਪੇਸ਼ੈਂਟਸ ਦੀ। ਇੱਕ ਇੱਕ ਪੇਸ਼ੈਂਟ ਨੂੰ ਸੁਣਨਾ, ਉਹਨਾਂ ਨੂੰ ਨੰਬਰ ਦੇਣਾ, ਉਹਨਾਂ ਦਾ ਗਾਈਡ ਕਰਨਾ।
ਕਿੰਨੇ ਦਿਨ ਪੈਣੇ ਹੋਏ ਇੱਥੇ?
7 365 ਡੇਜ਼। ਦੀਵਾਲੀ ਵੀ ਅਸੀਂ ਇੱਥੇ ਮਨਾਈ ਹੈ, ਲੋਹੜੀ ਵੀ ਇੱਥੇ ਮਨਾਈ ਹੈ, ਨਵਾਂ ਸਾਲ ਵੀ
ਕੀ ਨਾਮ ਹੈ ਜੀ ਉਹਨਾਂ ਦਾ?
ਮਤਲਬ ਹਰ ਮਤਲਬ ਡੇਲੀ ਇੱਥੇ
ਇੱਥੇ ਮਨਾਇਆ।
ਮਨਪ੍ਰੀਤ।
ਤਕਰੀਬਨ ਮੋਸਟ ਪ੍ਰੋਬਬਲੀ ਇੱਥੇ ਹੀ ਹੁੰਦਾ ਹੈ, ਕਦੇ ਨਾਗਾ ਨਹੀਂ ਪਾਉਂਦਾ।
ਕੋਈ ਮਤਲਬ ਬਾਈ ਲੋਹੜੀ ਵਾਲੇ ਦਿਨ ਵੀ ਮਰੀਜ਼ ਇੱਥੇ ਸੀ, ਦੀਵਾਲੀ ਵਾਲੇ ਦਿਨ ਵੀ। ਦੀਵਾਲੀ ਉਹਦੀ ਕਾਹਦੀ ਦੀਵਾਲੀ ਜਿਹਦਾ ਬੱਚਾ ਐਡਮਿਟ ਹੈ।
ਹੁਣ ਤੁਸੀਂ ਲਾ ਲਓ ਕੋਵਿਡ ਦੇ ਵਿੱਚ ਇਹਨੂੰ ਇੰਨੀ ਸਮੱਸਿਆ ਆਈ ਡੋਨੇਸ਼ਨ ਨੂੰ ਲੈ ਕੇ, ਕਿਉਂਕਿ ਕੋਵਿਡ ਵੇਲੇ ਸਭ ਕੁਛ ਬੰਦ ਹੋ ਗਿਆ ਸੀਗਾ, ਪਰ ਫਿਰ ਵੀ ਇਹਨਾਂ ਨੇ ਸਿਟਿੰਗ ਨਹੀਂ ਬੰਦ।
ਹਾਂ,
ਕੋਵਿਡ ਵੇਲੇ ਇਹ ਨਹੀਂ ਕਿ ਇਹਨਾਂ ਨੇ ਮਤਲਬ ਕਿ ਵੀ ਜਿਹੜੇ ਟ੍ਰੀਟਮੈਂਟ,
ਕੋਵਿਡ 'ਚ ਸਭ ਤੋਂ ਜ਼ਿਆਦਾ ਵਰਸਟ ਟਾਈਮ ਸੀ ਮੇਰੀ ਲਾਈਫ ਦਾ
ਫਾਦਰ ਕਿੱਥੇ ਨੇ? ਕਿਹਦੇ ਨਾਲ ਕੋਈ ਕਾਲ?
ਮਤਲਬ ਫਿਰ ਵੀ ਮਤਲਬ ਚਲੋ ਅਸੀਂ ਹੁਣ ਜਿਵੇਂ ਸ਼ਹਿਰ ਦੇ ਹਾਂ, ਪਰ ਹੁਣ ਜਿਹੜਾ ਲੋਕਾਂ ਦੀ ਹੁਣ ਕੋਵਿਡ ਵੇਲੇ ਬਾਕੀ ਬਿਮਾਰੀ ਥੋੜ੍ਹਾ ਖਤਮ ਹੋ ਗਈ ਸੀ, ਜਿਹੜਾ ਡਾਇਲਸਿਸ ਚੱਲ ਰਿਹਾ ਜਾਂ ਕਿਸੇ ਲੱਤ
ਬਾਈ। ਡੋਨੇਸ਼ਨ ਜਮਾ ਬੰਦ ਹੋ ਗਈ ਕਿਉਂਕਿ ਫਲਾਈਟਾਂ ਬੰਦ, NRI ਬੰਦ।
ਨੇ ਮੈਕਸ ਹਸਪੀਟਲ
ਹਾਂ,
ਟੁੱਟੀ ਹੋਈ ਸੀ, ਕਿਸੇ ਪੁਰਾਣੇ ਟ੍ਰੀਟਮੈਂਟ ਸੀ, ਕਿ ਕੈਂਸਰ ਸੀ, ਕਿਸੇ ਕੋਈ ਕਿਡਨੀ ਸੀ, ਉਹ
ਗੱਲ ਹੋ ਰਿਹਾ।
ਉਹ ਵਧੇ, ਉਹ ਬਹੁਤ ਔਖਾ ਟਾਈਮ ਕੱਢਿਆ ਬਾਈ,
ਥੋੜ੍ਹਾ ਬੰਦ ਹੋ ਗਈਆਂ, ਉਹ ਵੀ ਖੜੀਆਂ ਸੀ ਨਾ ਲੋਕਾਂ ਦੀਆਂ, ਪਰ ਉਹਦੇ ਲਈ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ, ਉਹ ਡੋਨੇਸ਼ਨ ਬੰਦ ਹੋ ਗਈ। ਪਰ ਹੁਣ ਜਦੋਂ ਇਹ ਕਹਿੰਦਾ ਵੀਰੇ ਲੋਕ ਉਹੀ ਲੋਕ ਨੇ ਜਿਹੜੇ ਮੇਰੇ ਰੋਜ਼
ਉਹ ਬਹੁਤ ਔਖਾ ਟਾਈਮ ਸੀ।
ਬਹੁਤ ਮਹਿੰਗਾ ਹਸਪੀਟਲ ਹੈ ਮੈਕਸ ਹਸਪੀਟਲ
ਰੂਬਰੂ ਹੁੰਦੇ ਸੀ, ਉਹਨਾਂ ਦੇ ਫੋਨ ਆ ਰਹੇ ਆ ਜਾਂ ਘਰੋਂ ਵੀਡੀਓ ਕਾਲ ਕਰ ਰਹੇ ਆ, ਤੜਫ ਰਹੇ, ਮਰ ਰਹੇ ਆ, ਵੀ ਕਿਵੇਂ ਨਾ ਉਹਨਾਂ ਦੀ ਅਸੀਂ ਹੈਲਪ ਕਰੀਏ ਜਾ ਕੇ।
ਸਟਾਰਟਿੰਗ ਦੇ ਨਹੀਂ ਚੰਡੀਗੜ੍ਹ ਤੋਂ ਸਟਾਰਟਿੰਗ ਦੇ।
ਮਤਲਬ ਐਟ ਲਾਸਟ ਨਾ ਬਾਈ ਐਂਡ 'ਚ ਗਾਈਡੈਂਸ ਨਾਲ ਬਹੁਤ ਹੱਲ ਹੋਏ ਨੇ। ਮੇਰੀ 8 ਸਾਲ ਦਾ ਤਜਰਬਾ ਇਹ ਕਹਿੰਦਾ ਕਿ ਜੇ ਸਹੀ ਤਰ੍ਹਾਂ ਬੰਦਾ ਗਾਈਡ ਹੋ ਜਾਵੇ ਨਾ, ਇੱਦਾਂ ਇੱਦਾਂ ਇੱਦਾਂ।
ਆਯੁਸ਼ਮਾਨ ਕਾਰਡ ਤਾਂ ਪੂਰੇ ਸਰਕਾਰ, ਪੂਰੇ ਹਿੰਦੁਸਤਾਨ 'ਚ ਚੱਲਦਾ ਨਾ ਵੀ ਇਹ ਪੰਜਾਬ, ਹਿਮਾਚਲ, ਹਰਿਆਣਾ, ਇੱਦਾਂ ਦਾ ਕੋਈ ਲੈਣ ਦੇਣ ਨਹੀਂ ਹੈ।
ਅੱਜ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਹੁਣ ਜਿਵੇਂ ਤੂੰ ਕਿਹਾ ਵੀ 5 ਲੱਖ ਰੁਪਏ ਤੱਕ ਦੀ ਜਿਹੜੀ ਨਾਰਮਲ ਬਿਮਾਰੀ ਹੈ
ਗਵਰਨਮੈਂਟ ਵੱਲੋਂ ਕੋਈ ਹੈਲਪ ਮਿਲਦੀ ਹੈ ਸਰਕਾਰੀ ਕਣਕ
ਔਰ ਮੈਨੂੰ
ਵਧੀਆ ਬੰਦੇ ਦਾ
ਕੁਣਕ ਦਾ?
ਲੱਗਦਾ ਕਿ ਬਾਈ ਸਰਕਾਰ ਨੂੰ ਜੇ ਹੁਣ ਬਾਈ ਨੂੰ ਮੈਂ ਕਹਾਂ, ਵੀਰੇ ਤੁਸੀਂ ਯਾਰ ਆਧਾਰ ਕਾਰਡ ਵਾਲੀ ਆਹ ਆਯੁਸ਼ਮਾਨ ਵਾਲੀ ਕੀ ਮਸ਼ਹੂਰੀ ਕਰ ਦਿਓ, ਬਾਈ ਮਿੰਟ 'ਚ ਹਾਂ ਕਰਨੀ ਕਿ ਸਾਰੇ ਪੈਸੇ ਵੀ ਮੈਂ ਲਾ ਲੂੰਗਾ ਐਡ ਤੇ, ਤੂੰ ਕਰਾ।
ਮਿੰਟ ਹਾਂ ਕਰ ਕਿਹੜਾ
ਤੁਸੀਂ ਬਣਾ ਲਓ, ਤੁਸੀਂ ਬਣਾ ਲਓ।
ਪਰ ਗੱਲ ਇਹ ਕਿ ਹਨਾ ਬਾਈ ਅੱਗੇ ਕੌਣ ਲੱਗੇ?
ਦੇਖੋ, ਆਹ ਡੋਨੇਸ਼ਨ ਤਾਂ ਚਲੋ ਹਰ
ਜੀ ਬਾਈ,
ਪੀਜੀਆਈ ਪੇਸ਼ੈਂਟ ਸ਼ਿਫਟ ਕਰਵਾਉਣਾ ਪਏਗਾ ਚੰਡੀਗੜ੍ਹ ਤੋਂ।
ਬੰਦਾ ਮਤਲਬ ਤੁਸੀਂ ਕਿਹਾ ਗੁਪਤ ਵੀ ਕਰਦਾ, ਆਪਦੇ ਆਲੇ ਦੁਆਲੇ ਬੰਦਾ ਨਾ ਦੁਨੀਆ ਬਾਅਦ 'ਚ ਬਦਲ ਸਕਦਾ, ਬੰਦਾ ਆਪਦਾ ਘਰ ਬਦਲ ਲਏ ਉਹੀ ਬਹੁਤ
ਵੈਸੇ ਤਾਂ ਟਾਟਾ ਦਾ ਵੀ ਹਸਪੀਟਲ ਹੈਗਾ, ਉਹਦੇ 'ਚ ਬਲੱਡ ਕੈਂਸਰ ਦਾ ਇਲਾਜ ਨਹੀਂ ਹੈਗਾ। ਮੋਹਾਲੀ ਦੇ ਵਿੱਚ ਟਾਟਾ ਦਾ ਹਸਪੀਟਲ ਹੈ, ਉੱਥੇ
ਬਿਲਕੁਲ ਬਾਈ,
ਵੱਡੀ ਗੱਲ ਆ। ਆਪਦੇ ਘਰ ਦੇ ਆਲੇ ਦੁਆਲੇ ਦੇਖ ਲਿਓ, ਉਹੀ ਬਹੁਤ
ਬਲੱਡ ਕੈਂਸਰ ਦਾ ਇਲਾਜ ਨਹੀਂ ਹੈ। ਉਹਨਾਂ ਨੇ
ਬਿਲਕੁਲ ਬਾਈ,
ਵੱਡੀ ਗੱਲ ਆ।
ਸ਼ੁਰੂ ਨਹੀਂ ਕੀਤਾ, ਇਹਦੇ ਬੋਨ ਮੈਰੋ ਚੇਂਜ ਹੁੰਦਾ ਨਾ, ਸ਼ੁਰੂ ਨਹੀਂ ਕੀਤਾ।
ਚਲੋ ਡੋਨੇਸ਼ਨ ਤਾਂ ਇੱਕ ਸੈਪਰੇਟ ਚੀਜ਼ ਆ। ਤੁਸੀਂ ਮੈਨੂੰ ਇਸ ਚੀਜ਼ ਦੀ ਜੇ ਨਾ ਡਿਟੇਲ ਦੇ ਦਿਓ,
ਤੁਸੀਂ ਚੰਡੀਗੜ੍ਹ ਪੀਜੀਆਈ ਚੱਲ ਜਾਓ, ਤੁਹਾਡਾ ਉੱਥੇ ਹੀ
ਜੀ ਬਾਈ।
ਜੇ ਤੁਸੀਂ ਮੈਨੂੰ ਕਿਸੇ ਡਾਕਟਰ ਤੋਂ ਜਾਂ ਕਿਸੇ ਟੈਕਨੀਕਲ ਡਿਪਾਰਟਮੈਂਟ ਦੇ
ਆਪਾਂ ਹੈਲਪ ਕਰ ਪਾਵਾਂਗੇ। ਉੱਥੇ ਸਾਡੀ ਟੀਮ ਨੂੰ ਮਿਲੋ ਤੁਸੀਂ, ਪਹਿਲੇ ਆਪ
ਜੀ ਜੀ ਜੀ,
ਬੰਦੇ ਤੋਂ ਇੱਕ ਸਕ੍ਰਿਪਟ ਦੇ ਦਿਓ,
ਗਏ ਸੀ ਖੁਦ, ਸਾਡੀ
ਸਮਝ ਗਿਆ ਬਾਈ ਮੈਂ।
ਮੈਂ ਉਹ ਸਕ੍ਰਿਪਟ ਬਣਾ ਕੇ ਅਸੀਂ ਇੱਕ ਵੀਡੀਓ ਬਣਾ ਲੈਂਦੇ ਹਾਂ।
ਟੀਮ ਦੇ ਥਰੂ ਜਾਓ, ਉਹ ਤੁਹਾਨੂੰ ਓਪੀਡੀ ਬੇਸ ਤੇ ਸਮਝਾਉਣਗੇ
ਠੀਕ ਹੈ ਬਾਈ,
ਅਸੀਂ ਆਪਾਂ ਆਪਣੇ ਲੈਵਲ ਤੇ ਵੀ ਤਾਂ ਕਰ ਹੀ
ਡਾਕਟਰ ਨੂੰ ਕਿੱਦਾਂ ਮਿਲਣਾ ਹੈ,
ਠੀਕ ਹੈ ਬਾਈ,
ਸਕਦੇ ਹਾਂ, ਉਹ ਵੀ ਤਾਂ ਸਾਰਾ ਦਿਨ ਕਹਿੰਦੇ ਆ ਆਹ
ਸਾਰਾ ਕੁਝ ਤੁਹਾਨੂੰ ਪੂਰਾ ਪ੍ਰੋਪਰ
ਉਹ
ਸ਼ਰਟ ਲੈ ਲਓ,
ਗਾਈਡ ਕਰਨਗੇ।
ਮੈਂ ਕਹਿੰਦਾ ਬਹੁਤ
ਪੈਂਟ ਲੈ ਲਓ,
ਬਿਲਕੁਲ ਬਿਲਕੁਲ
ਵੱਡੀ ਹੈਲਪ ਹੈ ਉਹ ਬੰਦੇ
ਹਨਾ, ਉਹ ਵੀ
ਬਿਲਕੁਲ ਬਿਲਕੁਲ ਬਿਲਕੁਲ।
ਦੀ, ਬਿਲਕੁਲ ਐਡ
ਤਾਂ ਆਪਾਂ ਐਡ ਕਰਦੇ ਹੀ ਆ।
ਉਹ ਚੰਡੀਗੜ੍ਹ
ਕਰ।
ਉਹਦੇ
ਨੇ ਸਾਡੀ ਟੀਮ ਉੱਥੇ
ਆਪਾਂ ਉਹ ਸਕ੍ਰਿਪਟ
'ਚ ਇਹ
ਡੇਲੀ ਮਿਲਦੀ ਹੈ, ਜਿਵੇਂ ਅੱਜ ਅਸੀਂ ਇੱਥੇ ਬੈਠੇ ਨਾ, ਉੱਥੇ ਵੀ ਡੇਲੀ ਇੱਥੇ
ਜਿੰਨੇ ਵੀ ਮੇਰੇ ਨਾਲ ਦੇ ਸਰਕਲ ਦੇ ਆਰਟਿਸਟ ਨੇ, ਅਸੀਂ
ਜੀ ਬਾਈ,
ਬੈਠਦੇ ਹਾਂ ਅਸੀਂ ਰੋਜ਼ 7 ਤੋਂ 9 ਚੰਡੀਗੜ੍ਹ।
ਉਹਨਾਂ ਨੂੰ ਵੀ ਕਹਿ ਕੇ, ਜਿਵੇਂ ਮੈਂ ਗੋਲਡੀ ਹੋਰਾਂ ਨੂੰ ਕਹਿ ਦੂੰਗਾ,
ਜੀ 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 ਜੀ,
ਹਾਂਜੀ, ਸ਼ਾਮ ਦੇ ਟਾਈਮ।
ਦਿਲਪ੍ਰੀਤ ਨੂੰ ਕਹਿ ਦੂੰ, ਜੋਰਡਨ ਨੂੰ ਕਹਿ ਦੂੰ, ਜਿੰਨੇ ਵੀ ਸਾਡੇ ਨਾਲ ਦੇ, ਅਮਰਿਤ ਨੂੰ ਕਹਿ
ਸਮਝ ਗਿਆ ਬਾਈ ਮੈਂ।
ਨਹੀਂ ਜੀ,
ਜੀ ਬਾਈ,
ਦੂੰ, ਜਿੰਨੇ ਵੀ ਬੰਦੇ ਮੇਰੇ ਸਰਕਲ 'ਚ ਨੇ,
ਇਹ ਬਹੁਤ
ਜੀ ਜੀ ਜੀ,
ਉਹਨਾਂ ਤੋਂ ਇਹ ਵੀਡੀਓਜ਼ ਬਣਵਾ ਕੇ ਆਪਾਂ ਸ਼ੇਅਰ ਕਰਵਾ ਦਾਂਗੇ,
ਜ਼ਿਆਦਾ ਮਹਿੰਗਾ ਇਲਾਜ ਹੈ ਨਾ, ਇਹਦਾ ਇਲਾਜ ਇੱਦਾਂ ਦਾ ਹੈ
ਬਿਲਕੁਲ
ਤਾਂ ਕਿ ਇੱਕ ਤਾਂ ਇਸ ਚੀਜ਼ ਦੀ ਥੋੜ੍ਹੀ ਜਿਹੀ ਅਵੇਅਰਨੈਸ ਹੋ,
ਕਿ ਇੱਕ ਵਾਰ ਦੇ ਵਿੱਚ ਹੀ ਖਤਮ ਹੋ ਜਾਏਗਾ, ਕੋਈ ਆਪਰੇਸ਼ਨ ਕਰਨਾ ਤੇ ਖਤਮ,
ਬਿਲਕੁਲ।
ਦੂਜਾ ਇਹ ਲਾਈਵ ਹੈ ਕਿ ਕਿੱਦਾਂ ਇਹ
ਇੱਦਾਂ ਦਾ ਵੀ ਨਹੀਂ ਹੈ। ਇਲਾਜ ਲੰਬਾ ਚੱਲਣਾ।
ਨਹੀਂ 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 ਬਾਈ, ਸਿੰਪਲ ਹੈ,
ਕੋਈ ਹੈਗੀ
ਇਸ ਕਰਕੇ ਆਪਾਂ ਨੂੰ ਹਸਪੀਟਲ ਤੋਂ
ਸਿੰਪਲ ਵੀਡੀਓ, ਸਿੰਪਲ ਵੀਡੀਓ।
ਵੀਡੀਓ, ਇਹ ਬਣਾ ਰਹੇ ਨੇ ਨਾ
ਹੀ ਕਰਾਉਣਾ ਪੈਂਦਾ, ਕਿਉਂਕਿ ਪੈਸਾ ਬਹੁਤ ਲੱਗਦਾ।
ਹਾਂਜੀ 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 ਬਾਈ।
ਮੈਂ ਇੱਕ ਮਤਲਬ ਸਾਰਿਆਂ ਨੂੰ ਰਿਕੁਐਸਟ ਕਰੂੰ, ਜਿੰਨੇ ਵੀ ਪਹਿਲਾਂ ਵੀ ਯੂਥ ਹੈ, ਖਾਸ ਕਰਕੇ ਲੁਧਿਆਣੇ ਦੇ ਨੇੜੇ ਤੇੜੇ, ਕਿਉਂਕਿ ਹਰ ਇੱਕ ਸ਼ਹਿਰ ਦੇ ਵਿੱਚ ਹੀ ਬ੍ਰਾਂਚ ਹੈਗੀ ਹੈ ਵੀਰੇ ਹੋਰਾਂ ਦੀ।
ਤੁਸੀਂ ਉੱਥੇ ਚੱਲ ਜਾਓ ਪੀਜੀਆਈ, ਉੱਥੇ ਤੁਹਾਡੀ ਕੋਈ ਹੈਲਪ ਵੀ ਹੋਏਗੀ ਸਾਡੇ ਵੱਲੋਂ, ਠੀਕ ਹੈ। ਇੱਕ ਵਾਰ ਸਾਡੀ ਟੀਮ ਨੂੰ ਮਿਲ ਲਓ ਪੇਸ਼ੈਂਟ ਦੇ। ਹਾਂਜੀ, ਤੁਹਾਨੂੰ ਸਾਰਾ ਸਮਝਾਉਂਦੇ ਹਾਂ, ਆ ਜਾਓ ਤੁਸੀਂ ਅੰਦਰ ਆ ਕੇ ਸਮਝ ਲਓ ਸਾਰਾ।
ਤੁਸੀਂ ਸਾਰੇ ਇੱਕ ਵਾਰੀ ਇੱਥੇ 2 ਘੰਟੇ ਲਾ ਕੇ ਜ਼ਰੂਰ ਆਓ। ਸ਼ਾਇਦ ਆਪਾਂ ਜਿਹੜੀ ਜ਼ਿੰਦਗੀ ਦੇ ਜਿਹੜੀ ਦੁਨੀਆ ਦੇ ਵਿੱਚ ਆਪਾਂ ਵਿਚਰਦੇ ਹਾਂ, ਜਿਹੜੀ ਜ਼ਿੰਦਗੀ ਆਪਾਂ ਜਿਉਂਦੇ ਹਾਂ, ਉਹ ਇਹ ਜ਼ਿੰਦਗੀ ਤੋਂ ਬਹੁਤ ਦੂਰ ਦੀ ਜ਼ਿੰਦਗੀ ਹੈ।
ਦੀਦੀ, ਇਹਨਾਂ ਨੂੰ ਸਮਝਾਉਣਾ ਪੀਜੀਆਈ ਮੋਹਿਤ ਨੂੰ ਟੀਮ ਨੂੰ ਮਿਲਣਾ, ਓਪੀਡੀ ਬੇਸ ਬਲੱਡ ਕੈਂਸਰ ਹੈ।
ਤੁਸੀਂ ਇੱਕ ਵਾਰੀ 2 ਘੰਟੇ ਲਾ ਕੇ ਜ਼ਰੂਰ ਜਾਓ, ਦੇਖ ਕੇ ਜ਼ਰੂਰ ਜਾਓ। ਇਹ ਮਤਲਬ ਇਹ this side of the world which is very important.
ਬੈਠੋ, ਵਿੱਚ ਬੱਚਾ ਨਹੀਂ ਲੈ ਕੇ ਆਏ?
ਬਾਕੀ ਚਲੋ ਤੁਸੀਂ ਸਾਰੇ ਜ਼ਿਆਦਾ ਸਿਆਣੇ ਹੋ, ਸਾਰਿਆਂ ਨੂੰ ਪਤਾ ਹੀ ਆ ਸੋਸ਼ਲ ਮੀਡੀਆ 'ਤੇ ਐਵਰੀਬਡੀ ਹੈਜ਼ ਐਨ ਓਪੀਨੀਅਨ, ਪਰ ਸਾਰੇ ਜਣਿਆਂ ਨੂੰ ਇੱਥੇ ਆਉਣਾ ਜ਼ਰੂਰ ਚਾਹੀਦਾ।
ਕਿਉਂ?
ਇਹਨਾਂ ਦਾ ਵੀ ਬੱਚਾ ਬਾਈ ਛੋਟਾ।
ਨਹੀਂ।
ਤੁਹਾਡਾ ਬੇਟਾ ਕਿੱਥੇ ਹੈ?
ਬੇਟਾ ਘਰੇ ਆ ਜੀ, ਉਹਦੇ ਬਲੱਡ ਬਹੁਤ ਆ ਰਿਹਾ ਟਾਂਕਿਆਂ ਦੇ ਵਿੱਚ।
ਕਿੰਨੀ ਉਮਰ ਹੈ ਉਹਦੀ?
12 ਸਾਲ ਦਾ।
ਕਦੋਂ ਤੋਂ ਕਿੰਨੇ ਡੈਮੇਜ ਨੇ?
ਤੇ 1 ਜਨਵਰੀ ਨੂੰ ਪਤਾ ਲੱਗਿਆ ਜੀ।
ਆ 1 ਜਨਵਰੀ ਨੂੰ। ਹੁਣ ਇਸ ਮਾਂ ਲਈ ਸਾਰੀ ਦਿਹਾੜੀ ਕੀ ਦਿਮਾਗ 'ਚ ਹੋਊਗਾ ਇੱਕ ਬੱਚੇ ਤੋਂ ਇਲਾਵਾ? 12 ਸਾਲ ਦਾ ਬੱਚਾ, ਕਿਡਨੀਆਂ ਡੈਮੇਜ ਨੇ, 1 ਜਨਵਰੀ ਦਾ ਕੀ ਲਾਈਫ ਹੈ ਆ ਬੱਚਾ।
ਹਾਂ, ਅੱਜ ਹੀ ਹੋਇਆ ਡਾਇਲਸਿਸ, ਅੱਜ ਦੀ ਫੋਟੋ
ਅੱਜ ਦੀ ਵੀਡੀਓ ਹੈ।
ਸਵੇਰੇ ਉਹਨੂੰ ਲੈ ਕੇ ਜਾਣਾ।
ਕੋਈ ਗੱਲ ਨਹੀਂ, ਕੋਈ ਨਹੀਂ, ਤੁਹਾਡੀ ਕਰਨਗੇ ਮਦਦ, ਤੁਸੀਂ ਘਬਰਾਓ ਨਾ, ਜਿੰਨਾ ਸਾਡੇ ਕੋਲ ਹੋਇਆ ਅਸੀਂ ਪੱਕਾ ਕਰਾਂਗੇ ਤੁਹਾਡੀ ਮਦਦ, ਕੋਈ ਗੱਲ ਨਹੀਂ।
ਭਾਜੀ ਇਹਨਾਂ ਦੇ ਜਿੱਥੇ ਉਹ
ਭੇਜੋ ਫਿਰ ਐਮਰਜੈਂਸੀ ਭੇਜੋ, ਹੁਣੀ ਐਂਬੂਲੈਂਸ ਕਰਾ ਦਿਓ, ਸਵੇਰੇ ਕੋ ਜਾਣਾ, ਹੁਣੀ ਭੇਜ ਦਈਏ, ਹੁਣੀ ਭੇਜ ਦਿਓ ਭਾਜੀ
ਬੈਠੋ, ਐਂਬੂਲੈਂਸ ਭੇਜ ਦਿੰਦੇ ਆ, ਲੈ ਕੇ ਜਾਓ ਉਹਨੂੰ,
ਹੁਣ।
ਇੱਕ ਇਹਨਾਂ ਦੀ ਆਪਣੀ ਐਂਬੂਲੈਂਸ ਹੈ ਇਹਨਾਂ ਦੀ, ਉਹ ਜਿਹੜੀ ਮਤਲਬ ਕੋਈ ਪੈਸਾ ਨਹੀਂ ਲੈਂਦੇ, ਕਿਸੇ ਵੀ ਪ੍ਰੋਬਲਮ ਕਿਤੇ ਵੀ ਛੱਡ ਕੇ ਆਉਣਾ, ਇਹਨਾਂ ਦੀ ਆਪਣੀ ਐਂਬੂਲੈਂਸ ਹੈ।
ਠੀਕ ਹੈ ਜੀ। ਬੈਠੋ, ਪਿੱਛੇ ਬੈਠੋ, ਸਮਝਾਉਂਦੇ ਹੁਣ।
ਅਗਰ ਆਮ ਬਾਹਰੋਂ ਐਂਬੂਲੈਂਸ ਕਰਦੇ ਹਾਂ ਆਪਾਂ, ਸਰਕਾਰੀ ਹਸਪੀਟਲ ਵੀ ਐਂਬੂਲੈਂਸ ਲੈਣੀ ਆ, ਉਹ ਵੀ ਪੈਸੇ ਮੰਗਦੇ ਆ, ਮਤਲਬ ਬਹੁਤ ਬੁਰਾ ਹਾਲ ਹੈ।
ਬਾਈ ਬਹੁਤ ਸਿਸਟਮ ਹੈ।
ਭਾਵੇਂ ਕੋਈ ਡੋਨਰ ਨਹੀਂ ਵੀ ਹੈ, ਭਾਵੇਂ ਕੋਈ
ਕੌਣ ਹੈ ਜੀ ਪੇਸ਼ੈਂਟ ਤੁਹਾਡਾ? ਕੀ ਨਾਮ ਹੈ ਜੀ ਉਹਨਾਂ ਦਾ?
ਬਿਲਕੁਲ, ਕੋਈ ਵੀ ਆ ਸਕਦਾ ਬਾਈ।
ਤੁਹਾਡੇ ਨਾਲ ਡਿਸਐਗਰੀ ਵੀ ਕਰਦਾ, ਤੁਹਾਨੂੰ ਨਹੀਂ ਵੀ ਪਸੰਦ
ਬਿਲਕੁਲ ਬਾਈ,
ਜਸ਼ਨ।
ਕਰਦਾ, ਇੱਕ ਵਾਰੀ ਇੱਥੇ ਆ ਕੇ ਦੇਖ ਕੇ ਤਾਂ ਜਾਵੇ। ਜੇ ਆ ਸਾਰੇ ਜਾਣਿਆਂ ਚੋਂ ਇੱਕ ਜੈਨੂਅਨ ਬੰਦਾ ਵੀ ਘਰੇ ਘੱਟ ਪੇਨ ਦੇ ਨਾਲ ਗਿਆ ਤਾਂ ਉਹ ਬਹੁਤ ਵੱਡੀ
ਬਿਲਕੁਲ ਬਾਈ, ਬਿਲਕੁਲ ਬਿਲਕੁਲ ਸਹੀ ਗੱਲ ਹੈ ਬਾਈ,
ਬੱਚੇ ਦੇ ਫਾਦਰ ਕਿੱਥੇ ਹੈ?
ਕੁਛ ਨਹੀਂ ਨਾਲੋਂ ਕੁਛ ਤਾਂ ਚੰਗਾ।
ਬਿਲਕੁਲ ਸਹੀ ਗੱਲ ਹੈ ਬਾਈ।
ਕਿੱਥੇ ਹੈਗੇ ਇਸ ਟਾਈਮ?
ਦੂਜੀ ਗੱਲ ਇਹ ਵੀ ਹੈ ਕਿ ਜਿਹੜੀ ਆਪਾਂ ਜ਼ਿੰਦਗੀ 'ਚ ਜਿਉਂਦੇ ਹਾਂ, ਉਹ ਬਹੁਤ ਅੱਡ ਹੈ ਇਹ ਆ ਰਿਐਲਿਟੀ ਤੋਂ।
ਬੱਚਾ ਕਿੱਥੇ ਹੈ? ਕਿਹੜੇ ਹਸਪੀਟਲ ਹੈ ਤੁਹਾਡਾ? ਕੀ ਹੋਇਆ ਕੀ ਹੈ ਜੀ?
ਬਾਈ ਮੈਂ ਵੀ ਇੱਥੇ ਪਰੇਸ਼ਾਨ ਕਈ ਵਾਰ ਵੀਡੀਓਜ਼ 'ਚ ਅਗਰੈਸਿਵ ਤਾਂ ਹੋ ਜਾਂਦਾ ਕਿਉਂਕਿ ਮੈਂ ਉਹ ਵੀ ਜ਼ਿੰਦਗੀ ਦੇਖਦਾ, ਫਿਰ ਮੈਂ ਸੋਚਦਾ ਯਾਰ ਕਿ ਇਹਨਾਂ ਨੂੰ ਹੁਣ ਜਿੱਦਾਂ ਕੋਈ ਇੱਥੇ ਪੇਸ਼ੈਂਟ ਦੁੱਖ ਦੱਸ ਗਿਆ ਬਾਈ ਆਪਣਾ, ਉਹ ਮਾਂ ਰੋਣ ਲੱਗੀ ਸੀ ਹਨਾ, ਹੁਣ ਤੁਸੀਂ ਸੁਣ ਲਿਆ, ਹੁਣ ਮੈਂ ਤੁਹਾਨੂੰ ਕਹਾਂ ਵੀਰੇ ਚਲੋ ਇਹਦਾ 2 ਲੱਖ ਇਕੱਠਾ ਕਰਾਉਣਾ, ਤੁਸੀਂ ਕਹੋਗੇ ਯਾਰ ਅਨਮੋਲ ਮੇਰੀ ਔਕਾਤ 50,000 ਦੀ ਹੈ ਚੱਕ, ਮੈਂ ਕਹੂੰਗਾ ਬਾਈ ਕਰਾਓ 1.5 ਲੱਖ।
ਦਿਖਾ ਦਿਓ। ਕਿੰਨੀ ਉਮਰ ਹੈ ਜੀ?
ਤੁਸੀਂ ਆਪਣੇ ਦੋਸਤਾਂ ਨੂੰ ਯਾਰ ਐਡੇ ਖਰਚਦੇ ਹੋ, ਐਡਾ ਉਜਾੜਾ ਕਰਦੇ ਹੋ ਯਾਰ, 5-5 10 ਹਜ਼ਾਰ ਦੋ, ਉਹ ਵੀ ਮੇਰੀ ਫੀਲਿੰਗ ਹੈ।
ਉਹ ਵੀ ਨਹੀਂ।
ਮੈਂ ਵੀ ਜਦੋਂ ਸੋਸ਼ਲ ਮੀਡੀਆ 'ਤੇ ਬਾਈ ਦੇਖਦਾ ਲੋਕਾਂ ਨੂੰ, ਉੱਠਦਾ ਬੈਠਦਾ, ਮੈਂ ਕਹਿੰਦਾ ਯਾਰ ਕਿੱਡੀ ਸੋਹਣੀ ਦੁਨੀਆ, ਤੇ ਇਹਨਾਂ ਨੂੰ ਜਿੱਦਾਂ ਹੁਣ ਸ਼ਾਮੀ ਆਹ ਦੇਖਣਾ, ਸਵੇਰੇ ਕਿਸੇ ਕੋਲ ਬੈਠੇ ਹੋਣਾ, ਕਿਤੇ ਸਰਕਲ 'ਚ ਬੈਠੇ ਹੋਣਾ, ਇੰਡਸਟਰੀ 'ਚ ਹੀ ਬੈਠੇ ਹੋਣਾ ਬਾਈ ਨੇ, ਉਦੋਂ ਬਾਈ ਨੇ ਵੀ ਕੁਦਰਤੀ ਗੱਲ ਛੇੜ ਲਈ, ਕਿ ਯਾਰ ਉੱਥੇ ਜਾਓ, ਹਨਾ, ਤੁਸੀਂ ਸੇਵਾ ਨਾ ਕਰਕੇ ਜਾਓ।
ਇਹ ਕਾਹਦੇ ਇੰਜੈਕਸ਼ਨ ਲੱਗਦੇ ਨੇ? ਆਈ ਵੀ ਕਿੰਨੇ ਦਾ ਇੰਜੈਕਸ਼ਨ ਹੈ? 20 ml। ਕਿੰਨੇ ਹਜ਼ਾਰ ਦਾ? ਇਹ
ਇਸ ਕਰਕੇ ਮੈਨੂੰ ਚਾਅ ਜ਼ਿਆਦਾ ਚੜਿਆ ਹੋਇਆ ਅੱਜ ਦਾ ਕਿ ਤੁਸੀਂ ਜਿਹੜਾ ਦੇਖ ਰਹੇ ਹੋ ਨਾ, ਇਹ ਤੁਹਾਡੇ ਲਈ ਹੁਣ ਲਾਈਫ ਟਾਈਮ ਹੈ ਕਿ ਯਾਰ ਜਿੱਦਾਂ ਹੁਣ ਸਪੋਜ਼ ਤੁਸੀਂ ਇੱਥੇ ਕਦੀ ਨਹੀਂ ਆਏ ਸੀ, ਕੋਈ ਵੀ ਤੁਹਾਨੂੰ ਕਹਿ ਦੇਵੇ ਕਿ ਯਾਰ ਅਨਮੋਲ ਚੋਰ ਹੈ, ਇੱਕ ਜ਼ਰੀਆ ਹੈ, ਹੁਣ ਤੁਸੀਂ ਆਪ ਡਿਫੈਂਸ ਕਰੋਗੇ ਕਿ ਯਾਰ ਦੱਸ ਕਿੱਦਾਂ, ਸਾਨੂੰ ਗੱਲ ਸਮਝਾ ਕਿੱਦਾਂ ਹੋ ਰਿਹਾ।